ਸੋਹਣੀਆਂ ਕੁੜੀਆਂ ਨੂੰ ਅਕਸਰ ਗਵਾਂਢੀਆਂ ਤੋਂ ਖਤਰਾ ਹੁੰਦਾ, ਪਰ ਤੈਨੂੰ ਨਹੀਂ ਪਤਾ ਮੇਰੀ ਨਾ ਕਿੰਨੇ ਚਿਰ ਤੋਂ ਤੇਰੇ ਅੱਖ ਹੈ।
ਚਾਚਾ, ਤੂੰ ਵਗ ਜਾ ਉਰੇ, ਕੋਈ ਨਾ, ਮੈਨੂੰ ਕੋਈ ਖਾਂਦਾ ਨਹੀਂ ਹੈਗਾ ਉਰੇ।
ਓਏ ਐਂ ਕਿਵੇਂ ਵਗ ਜਾ, ਮਸਾਂ ਮਸਾਂ ਦਾ ਮੌਕਾ ਮਿਲੇਗਾ, ਕੋਈ ਘਰੇ ਨਹੀਂ ਹੈਗਾ। ਨਾਲੇ ਹੁਣ ਤੈਨੂੰ ਕੀ ਪਤਾ ਵੀ ਮੈਂ ਕੀ ਮੱਥ ਕੇ ਆਇਆਗਾ।
ਚਾਚਾ, ਆ ਕੀ ਕਰੀ ਜਾਨਾ ਗਾ?
ਦੱਸਦਾ ਤੈਨੂੰ ਕੀ ਕਰੀ ਜਾਂਦਾ ਮੈਂ, ਮੇਰੀ ਗੱਲ ਨੂੰ ਸਿੱਧੀ ਤਰ੍ਹਾਂ ਮੰਨ ਲਾ।
ਬਾ ਚਾਚਾ, ਬਾਂਹ ਛੱਡ ਦੇ।
ਐਂ ਕਿਵੇਂ ਛੱਡਦਾ, ਮਸਾਂ ਮਸਾਂ ਦਾ ਮੌਕਾ ਮਿਲੇਗਾ, ਐਂ ਨਹੀਂ ਛੱਡਦਾ।
ਬਾਂਹ ਚਾਚਾ, ਚਾਚਾ, ਬਾਂਹ ਛੱਡ ਦੇ, ਮੈਂ ਕਹਿ ਰਹੀ ਹਾਂ।
ਐਂ ਕਿਵੇਂ ਛੱਡਦਾ, ਮਸਾਂ ਤਾਂ ਮੌਕਾ ਮਿਲਿਆ। ਚੱਲ ਮੇਰੇ ਨਾਲ ਉੱਧਰ।
ਛੱਡ ਦੇ ਚਾਚਾ।
ਹਲੋ।
ਆ ਜਾ ਲੱਕੀ ਨੰਗਿਆ, ਆ ਜਾ ਵੀ ਲੱਕੀ ਨੰਗਿਆ।
ਆ ਗਿਆ ਆ ਗਿਆ ਆ ਗਿਆ। ਹੋਰ ਦੱਸ, ਠੀਕ ਹੈ?
ਹੋਰ ਠੀਕ ਆ ਭਾਈ, ਜਿਹੜਾ ਟਾਈਮ ਪਾਸ ਹੋਈ ਜਾਂਦਾ। ਆ ਇੱਧਰ ਨੂੰ ਹੋ ਜਾਵੇ, ਹੋਰ ਧੁੱਪ ਜੀ ਪੈਂਦੀ ਹੈਗੀ।
ਉਹ ਲੈ ਲੈ ਲੈ, ਆ ਜਾ, ਸ਼ਾਮੇ ਆ ਜਾ।
ਆ ਇੱਟਾਂ ਜੀਆਂ ਇਕੱਠੀਆਂ ਕਰਦੀ ਸੀਗੀ, ਆ ਖਾਲੀਆਂ ਜਿਹੀਆਂ ਬਣੀਆਂ ਨੇ ਨਾ ਉਰੇ, ਆਪਣੇ ਸੀਮਿੰਟ ਜਿਹਾ ਰਲਾਇਆ ਸੀਗਾ।
ਕੋਈ ਗੱਲ ਨਹੀਂ, ਆਹ ਖਾਲੀ ਤੁਹਾਡੇ ਬਾਰਮੂਰ ਦੀ ਬਣਦੀ ਨਹੀਂ ਸੀ, ਉਹ ਮੈਂ ਕਹਿ ਕੇ ਬਣਵਾਈ ਐ।
ਚੱਲ ਵਧੀਆ ਰਿਹਾ, ਇੰਨੀ ਤਾਂ ਹੈਲਪ ਕਰਾਤੀ ਤਾਂ। ਆ ਤੈਨੂੰ ਪਤਾ ਹੀ ਹੈਗਾ ਮੇਰੇ ਨਾਲ ਕੌਣ ਖੜਦਾ ਹੈਗਾ।
ਉਹ ਲੈ ਲੈ ਲੈ,
ਹੈਂ
ਤੇਰੀ ਕੁੜੀ ਨਾਲ, ਹਰਮਨ ਨਾਲ ਤੇ ਤੇਰੇ ਨਾਲ ਹਮੇਸ਼ਾ ਮੈਂ ਚੌਵੀ ਘੰਟੇ ਨਾਲ ਖੜਾ।
ਲੱਕੀ, ਸਾਨੂੰ ਤਾਂ ਤੇਰਾ ਹੀ ਸਹਾਰਾ ਹੈਗਾ, ਕਦੋਂ ਮਰਜੀ ਹਾਕ ਮਾਰ ਲੈਣੇ ਆ, ਮੇਰੇ ਨਾਲ ਤਾਂ ਭੈਣ ਭਾਈਆਂ ਵਾਂਗੂ ਆ ਕੇ ਖੜ ਜਾਣਾ ਹੈਗਾ ਤੂੰ।
ਕੋਈ ਗੱਲ ਨਹੀਂ, ਤੇਰੇ ਤਾਂ ਮੈਂ ਭੈਣ ਭਾਈ ਵਰਗੇ ਹੀ ਆ ਬਸ।
ਹੋਰ
ਹੋਰ ਹਰਮਨ ਠੀਕ ਰਹਿੰਦੀ ਹੈ ਹੁਣ?
ਠੀਕ ਹੈ, ਆ ਜਾ, ਚਾਹ ਬਣਾਉਣੀ ਆ ਮੈਂ।
ਨਾ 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 ਨਾ, ਚਾਹ ਨਹੀਂ ਪੀਣੀ ਹੈਗੀ ਮੈਂ।
ਹਾਂ।
ਮੈਂ ਤਾਂ ਬਸ ਇੱਕ ਤੈਨੂੰ ਕੰਮ ਕਰਦੀ ਨੂੰ ਦੇਖ ਕੇ ਆ ਗਿਆ। ਉਹ ਮੈਂ ਕਿਹਾ ਕਿਤੇ ਹਰਮਨ ਤਾਂ ਨਹੀਂ ਲਾ ਰੱਖੀ ਕੰਮ।
ਨਾ ਨਾ, ਉਹ ਤਾਂ ਅੰਦਰ ਕੰਮ ਜੇ ਕਰੀ ਜਾਂਦੀ, ਭਾਂਡੇ ਭੁੰਡੇ ਜੇ ਮਾਂਜੀ ਜਾਂਦੀ ਸੀਗੀ।
ਬਸ ਉਹ ਤੂੰ ਕੰਮ ਨਾ ਕਰਾਇਆ ਕਰ, ਉਹਦਾ ਚਾਚਾ ਹੈਗਾ ਨਾ, ਜੇ ਤੈਨੂੰ ਪੈਸੇ ਟਕੇ ਦੀ ਲੋੜ ਆ ਹਰਮਨ ਵਾਸਤੇ, ਜਿੰਨੀ ਮਰਜ਼ੀ ਲੈ ਲੈ ਮੈਥੋਂ, ਤੈਨੂੰ ਜਵਾਬ ਨਹੀਂ ਦਿੰਦਾ ਕਦੇ ਵੀ, ਠੀਕ ਹੈ?
ਲੈ ਲੱਕੀ, ਇਹ ਤਾਂ ਗੱਲ ਹੈਗੀ ਹੈਗੀ।
ਹੂੰ।
ਫਿਰ ਹੁਣ ਐ ਕੰਮ ਕਰੇ ਬਿਨਾ ਖਾਵਾਂਗੇ ਵੀ ਕਿੱਥੋਂ ਅਸੀਂ?
ਕਮਾਲ ਦੀ ਗੱਲ ਆ, ਮੇਰੇ ਵਰਗੇ ਰੱਬ ਬੰਦੇ ਇਸ ਦੁਨੀਆ ਤੇ ਨੇ, ਤੁਹਾਨੂੰ ਕੀ ਲੋੜ ਆ ਕੰਮ ਕਰਨ ਦੀ? ਨਾਲੇ ਆਹ ਟੈਨਸ਼ਨ ਨਾ ਲੈ, ਆਹ ਟੋਟਾ ਹੀ ਮੈਂ ਬੰਦਾ ਭੇਜ ਦੂੰਗਾ, ਆਪੇ ਕਰ ਦੂਗਾ।
ਚੱਲ ਕੋਈ ਨੀ, ਇਹ ਤਾਂ ਥੋੜੀਆਂ ਜਿਹੀਆਂ ਤੀ, ਮੈਂ ਕਿਹਾ ਮੈਂ ਚੱਕ ਕੇ ਸਾਈਡ ਤੇ ਲਾ ਦਣੀ ਹੈਗੀ।
ਚੱਲ ਤੂੰ ਐਂ ਕਰ, ਜਿੰਨਾ ਤੇਥੋਂ ਕੰਮ ਹੁੰਦਾ ਨਾ ਅੱਜ ਦਾ ਦਿਨ ਕਰ ਲਾ। ਤੂੰ ਹਰਮਨ ਦੱਸ ਕਿੱਥੇ ਆ, ਮੈਂ ਉਹਦੇ ਨਾਲ ਗੱਲ ਕਰਾਂ।
ਹਾਂ, ਅੰਦਰ ਬੈਠੀ ਆ। ਜਾ ਐਂ ਕਰ, ਵਗ ਚੱਲ, ਬ- ਚਾਹ ਕਹਦੇ ਹਰਮਨ ਨੂੰ ਬਣਾ ਲੂਗੀ, ਨਾਲੇ ਮੈਂ ਆਉਣੀ ਹੈਗੀ।
ਠੀਕ ਹੈ, ਤੂੰ ਐਂ ਕਰ, ਆਹ ਚਾਰ ਕਿੱਟਾਂ ਚੱਕਣੀਆਂ ਚੱਕ ਦੇ, ਮੈਂ ਹਰਮਨ ਨਾਲ ਗੱਲਬਾਤ ਕਰਾਂ।
ਹਾਂ। ਨਾ, ਮੈਂ ਹੁਣ ਇੱਟਾਂ ਨਹੀਂ ਚੱਕਦੀ, ਮੈਂ ਡੰਗਰ ਬੰਨਿਆ ਮੈਂ ਖੁਰਲੀ ਤੇ।
ਠੀਕ ਹੈ,
ਹਾਂ, ਜਾ ਚੰਗਾ, ਵਗ ਜਾ, ਚਾਹ ਬਣਵਾ ਲਾ ਹਰਮਨ ਤੋਂ।
ਜਾਨਾ। ਹਰਮਨ ਦੇ ਹੱਥ ਦੀ ਚਾਹ ਤਾਂ ਮੈਂ ਪੀ ਕੇ ਜਾਊਂਗਾ। ਨਾਲੇ ਮੈਂ ਇੱਥੇ ਕਰਨ ਕੀ ਆਇਆ, ਹਰਮਨ ਦੇ ਹੱਥ ਦੀ ਚਾਹ ਤਾਂ ਪੀਣ ਆਇਆ। ਉਹ ਨਾਲੇ ਅੱਧੇ ਵੱਡੇ ਕਰਮ ਮੇਰੇ ਕੀ ਹੋਣਗੇ, ਹਰਮਨ ਦੇ ਹੱਥ ਦੀ ਚਾਹ ਪੀਊਂਗਾ, ਸਵਾਦ ਆ ਜਾਊਗਾ ਸਵਾਦ।
ਚਾਚਾ ਚਾਚਾ ਕੀ ਕਰਨ ਆਇਆ ਹੈਗਾ? ਪਤਾ ਨਹੀਂ ਕੋਈ ਕੰਮ ਆਇਆ ਹੋਣਾ।
ਹੋਰ ਹਰਮਨ?
ਠੀਕ ਆ ਚਾਚਾ, ਤੁਸੀਂ ਠੀਕ ਹੋਗੇ?
ਮੈਂ ਤਾਂ ਠੀਕ ਹਾਂ, ਲੱਗਦਾ ਤੂੰ ਠੀਕ ਨਹੀਂ ਹੈਗੀ। ਕੀ ਗੱਲ ਹੈ? ਹੁਣ ਤਾਂ ਕਦੇ ਆਦੀ ਮੰਮੀ ਨਾਲ ਵੀ ਸਾਡੇ ਘਰੇ ਨਹੀਂ ਆਈ, ਪਹਿਲਾਂ ਤਾਂ ਆਦੀ ਮਾਂ ਨਾਲ ਵੀ ਜਾਂਦੀ ਸੀ।
ਉਹ ਬਸ ਚਾਚਾ ਪੇਪਰ ਜੇ ਹੋਣ ਲੱਗ ਰਹੇ ਸੀ, ਤੈਨੂੰ ਪਤਾ ਫਿਰ, ਤਾਂ ਕਰਕੇ ਉਹਨਾਂ 'ਚ ਬਿਜ਼ੀ ਹੋ ਰਹੀ ਸੀ।
ਅੱਛਾ, ਪੇਪਰ ਜੇ ਹੋਈ ਜਾਂਦੇ ਨੇ ਹੈਂ?
ਪੇਪਰ ਤਾਂ ਹੋ ਗਏ, ਬਸ ਰਿਜ਼ਲਟ ਆਊਗਾ ਹੁਣ ਤਾਂ।
ਠੀਕ ਆ। ਉਹ ਮੇਰੇ ਜਵਾਕਾਂ ਜਿਹੇ ਵੀ ਹੋਈ ਜਾਂਦੇ ਨੇ, ਮੈਂ ਕਿਹਾ ਚੱਲ ਪੇਪਰ ਹੋ ਜਾਣ ਦੇ।
ਅੱਛਾ।
ਮੈਂ ਤਾਂ ਕਿਹਾ ਜਵਾਕਾਂ ਜਿਹੇ ਨੂੰ, ਮੈਂ ਕਿਹਾ ਜੇ ਕੋਈ ਸਮਝ ਨਹੀਂ ਨਾ ਆਉਂਦਾ ਹੁੰਦਾ ਤਾਂ ਹਰਮਨ ਕੋਲੇ ਵਗ ਜਾਇਆ ਕਰੋ।
ਹਾਂ ਕੋਈ ਨਾ, ਭੇਜ ਦਿਆ ਕਰ ਚਾਚਾ, ਮੈਂ ਕਿਹੜਾ ਜਵਾਬ ਦਿੰਨੀ ਆ।
ਕੋਈ ਗੱਲ ਨਹੀਂ, ਜਵਾਬ ਕਾਹਦੇ ਵਾਸਤੇ ਦੇਣਾ। ਮੈਂ ਕਿਹਾ ਮੈਂ ਤੁਹਾਨੂੰ ਲੈ ਵੀ ਆਪੇ ਜਾਇਆ ਕਰੂੰ ਤੇ ਛੱਡ ਵੀ ਆਪੇ ਜਾਇਆ ਕਰੂੰ। ਹੁਣ ਮੈਂ ਤੇਰੀ ਮਾਂ ਨੂੰ ਕਿਹਾ ਗਾ, ਮੈਂ ਕਿਹਾ ਆਪਣੇ ਘਰੇ ਵਗ ਜਾ ਕਰ ਦੋ ਘੰਟੇ ਹਨਾ, ਉੱਥੇ ਕੰਮ ਧੰਦਾ ਕਰਾਤਾ, ਠੀਕ ਆ, ਨਾਲੇ ਉਹਦੇ ਨਾਲ ਮੇਰੀ ਘਰ ਵਾਲੇ ਦਾ ਦਿਮਾਗ ਸੈੱਟ ਰਹਿੰਦਾ।
ਹੂੰ।
ਨਹੀਂ ਉਹ ਸਾਰਾ ਦਿਨ ਐਂ ਕਹਿੰਦੀ ਰਹਿੰਦੀ ਹੈ ਤੂੰ ਲੋਕਾਂ ਦੇ ਫਿਰਦਾ ਰਹਿੰਦਾ। ਮੈਂ ਭਰਾ ਲੋਕਾਂ ਦੇ ਕਿਉਂ ਫਿਰਦਾ, ਮੈਂ ਤਾਂ ਉਹਨਾਂ ਦੇ ਜਾਂਦਾ ਜਿਹੜੇ ਮੇਰੇ ਆਪਦੇ ਨੇ।
ਚਾਚੀ ਦੀ ਤਾਂ ਆਦਤ ਹੈ ਬੋਲਣ ਦੀ, ਮੈਨੂੰ ਪਤਾ ਉਹਦਾ ਤਾਂ।
ਹੂੰ, ਸੱਚ ਮੈਂ ਤੈਨੂੰ ਐਂ ਕਹਿੰਦਾ ਸੀਗਾ, ਕਿਸੇ ਚੀਜ਼ ਦੀ ਲੋੜ ਤਾਂ ਨਹੀਂ?
ਚੱਲ ਲੋੜ ਤਾਂ ਚਾਚਾ ਬਸ ਹੁਣ ਨਵੀਂ ਕਲਾਸ 'ਚ ਹੋਈ ਆ, ਫਿਰ ਬੁੱਕਸ ਚਾਹੀਦੀਆਂ ਨੇਗੀਆਂ ਨਵੀਆਂ, ਫਿਰ ਪੈਸਿਆਂ ਦੀ ਵੀ ਲੋੜ ਹੈ।
ਅੱਛਾ,
ਹੁਣ ਤੈਨੂੰ ਪਤਾ ਸਾਡੇ ਤਾਂ ਕਿੱਥੇ ਨੇ ਹਨਾ ਇੰਨੇ ਪੈਸੇ, ਜੇ ਤੂੰ ਉਧਾਰੇ ਦੇ ਦਿੰਦਾ ਪੈਸੇ, ਅਸੀਂ ਹੌਲੀ ਹੌਲੀ ਕਰਕੇ ਮੋੜ ਦਾਂਗੇ ਕੋਈ ਨਾ।
ਕਿੰਨੇ ਕੁ ਪੈਸੇ ਚਾਹੀਦੇ ਆ?
ਬਸ ਆਹੀ ਪੰਜ ਕੁ ਹਜ਼ਾਰ ਰੁਪਇਆ ਚਾਹੀਦਾ ਗਾ।
ਲੈ ਲੈ ਲੈ, ਕਿਹੋ ਜਿਹੀਆਂ ਗੱਲਾਂ ਕਰਦੀ ਹਰਮਨ, ਐਡੀ ਛੋਟੀ ਗੱਲ ਪੰਜ ਹਜ਼ਾਰ ਰੁਪਏ ਪਿੱਛੇ, ਉਹ ਵੀ ਤੂੰ ਮੈਨੂੰ ਵਾਪਸ ਕਰੇਂਗੀ? ਹੂੰ, ਜਾ ਪਰੇ ਬੋਲੀਆਂ ਤੇ ਤਾਂ ਸਿਰੇ ਦੀ।
ਪੰਜ ਹਜ਼ਾਰ ਚ ਤਾਂ ਆ ਜਾਣਗੀਆਂ ਚਾਚਾ ਮੇਰੀਆਂ ਸਾਰੀਆਂ ਕਿਤਾਬਾਂ।
ਉਹ ਕੋਈ ਗੱਲ ਨਹੀਂ, ਤੈਨੂੰ ਇਕੱਲੇ ਪੈਸੇ ਨਹੀਂ ਦਿੰਦਾ ਮੈਂ, ਪੰਜ ਹਜ਼ਾਰ ਰੁਪਈਆ ਦੇਊਂਗਾ ਤੇ ਜਿਹੜੇ ਤੈਨੂੰ ਕਿਤਾਬਾਂ ਚਾਹੀਦੀਆਂ ਨੇ ਮੈਨੂੰ ਲਿਖ ਕੇ ਦੇ ਦੇ, ਮੈਂ ਬਾਜ਼ਾਰੋਂ ਆਇਆ ਪੜ੍ਹ ਲਿਆਉਂਗਾ।
ਅੱਛਾ।
ਤੂੰ ਹੋਰ ਚੀਜ਼ ਦਾ ਹੁਕਮ ਕਰ, ਤੈਨੂੰ ਕੀ ਚਾਹੀਦਾ?
ਬਸ ਚਾਚਾ ਮੈਨੂੰ ਤਾਂ ਆਹੀ ਚਾਹੀਦੀਆਂ ਸੀਗੀਆਂ, ਮੈਨੂੰ ਤਾਂ ਸੋਚ ਲੱਗੀ ਪਈ ਸੀ ਵੀ ਮੈਂ ਕਿੱਥੋਂ ਕਰੂੰਗੀ ਕਿਤਾਬਾਂ ਦਾ ਹੀਲਾ।
ਲੈ ਤੂੰ ਕਮਲੀ ਹੋਈ ਆ? ਉਹ ਜੇ ਮੈਂ ਤੇਰੀ ਗੱਲ ਨਹੀਂ ਮੰਨੂਗਾ ਹੋਰ ਕਿਹਦੀ ਮੰਨੂਗਾ? ਤੂੰ ਤਾਂ ਜੋ ਮਰਜ਼ੀ ਕਿਹਾ ਕਰ, ਤੇਰੀਆਂ ਤਾਂ ਗੱਲਾਂ ਪਾਰ ਨੇ, ਮੂੰਹ ਦੇ ਬੋਲ ਪਕਾਊਂ ਤੇਰੇ ਤਾਂ ਮੈਂ।
ਠੀਕ ਹੈ ਚਾਚਾ ਜੀ, ਉਹ ਤਾਂ ਮੈਨੂੰ ਤੁਹਾਡਾ ਪਤਾ ਹੀ ਹੈ ਵੀ ਤੁਹਾਡਾ ਸੁਭਾਅ ਕਿੰਨਾ ਚੰਗਾ ਗਾ।
ਆ ਦੇ ਹਰਮਨ, ਹੁਣ ਜਿਵੇਂ ਤੂੰ ਗੱਲਾਂ ਗੱਲਾਂ 'ਚ ਮੈਨੂੰ ਜੀ ਕਹਿ ਦੇਣੀ ਨਾ, ਤੂੰ ਮੈਨੂੰ ਐਂ ਜੀ ਕਹਿ ਦਿਆ ਕਰ, ਚਾਚਾ ਤਾਂ ਭਾਵੇਂ ਨਾ ਕਿਹਾ ਕਰ। ਹੈਂ?
ਮਜ਼ਾਕ ਵਾਲਾ ਕਰ ਦਿਓਗੇ, ਮੈਂ ਛੋਟੀ ਹਾਂ ਤੁਹਾਡੇ ਤੋਂ, ਇੱਜ਼ਤ ਦੇਣਾ ਤਾਂ ਮੇਰਾ ਫਰਜ਼ ਬਣਦਾ।
ਹਾਂ ਹਾਂ,
ਚਾਚਾ ਆਜੋ ਚਾਹ ਬਣਾ ਲੈਂਦੀ ਹਾਂ ਕਿ ਚਾਹ ਪੀ ਕੇ ਵਗ ਜੀ।
ਨਾ ਨਾ ਨਾ, ਚਾਹ ਪਾਣੀ ਦੀ ਤਾਂ ਲੋੜ ਨਹੀਂ, ਬਸ ਇੱਕ ਗੱਲ ਹੈ, ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ ਤਾਂ ਦੱਸ ਦਿਆ ਕਰ, ਬੇਝਿਜਕ ਤੇਰਾ ਚਾਚਾ ਤੇ ਲੱਕੀ ਹਮੇਸ਼ਾ ਤੇਰੇ ਨਾਲ ਨੇ, ਠੀਕ ਹੈ?
ਕੋਈ ਨਾ ਚਾਚਾ, ਕੋਈ
ਹਾਂ, ਹੋਰ ਕੋਈ ਚੀਜ਼ ਦੀ ਲੋੜ ਹੈ?
ਨਾ, ਬਸ ਹੋਰ ਤਾਂ ਕੁਛ ਨਹੀਂ।
ਮੇਰੀ ਗੱਲ ਸੁਣ, ਜਿਹੜੀ ਵੀ ਆਪਾਂ ਆਪਸ ਵਿੱਚ ਗੱਲ ਕਰਾਂਗੇ ਨਾ, ਤੂੰ ਆਪਦੀ ਮਾਂ ਕੋਲ ਨਹੀਂ ਕਰਨੀ, ਠੀਕ ਆ? ਉਹ ਮਤਲਬ ਕਈ ਵਾਰ ਕੋਈ ਚੀਜ਼ ਦਾ ਪੜਦਾ ਹੁੰਦਾ, ਤੈਨੂੰ ਕੋਈ ਪੜ੍ਹਾਈ ਵਾਸਤੇ ਪੈਸੇ ਵੱਧ ਚਾਹੀਦੇ ਨੇ।
ਫਿਰ ਮੇਰੀ ਮੰਮੀ ਐਂ ਵੀ ਤਾਂ ਪੁੱਛੂਗੀ ਵੀ ਕਿਤਾਬਾਂ ਕਿੱਥੋਂ ਲੈ ਕੇ।
ਓਹੋ, ਤੂੰ ਤਾਂ ਨਾ ਜਮਾ ਕਮਲੀਆਂ ਗੱਲਾਂ ਕਰਦੀ। ਉਰੇ ਆ, ਮੇਰੀ ਗੱਲ ਸੁਣ, ਨੇੜੇ ਹੋ ਕੇ ਗੱਲ ਸੁਣ। ਦੇਖ ਮੇਰੀ ਗੱਲ ਸੁਣ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਆ, ਉਹ ਮੈਂ ਤੈਨੂੰ ਲਿਆ ਕੇ ਦੇਤੀ, ਠੀਕ ਹੈ? ਜੇ ਹੁਣ ਤੂੰ ਉਹ ਗੱਲ ਆਪਦੀ ਮਾਂ ਕੋਲ ਦੱਸੇਂਗੀ, ਤੇਰੀ ਮਾਂ ਨੂੰ ਕਿੰਨੀ ਸਿਰਦਰਦੀ ਹੋਊਗੀ ਵੀ ਅਸੀਂ ਹਾਏ ਦੇਖੀ ਇਹਨਾਂ ਦੇ ਕਿੰਨੇ ਪੈਸੇ ਦੇਣੇ ਨੇ, ਵੀ ਇਹਨਾਂ ਦੇ ਪੈਸੇ ਮੈਨੂੰ ਹੌਲੀ।
ਫਿਰ ਮੇਰੀ ਮੰਮੀ ਪੁੱਛੂਗੀ ਵੀ ਤਾਂ ਚਾਚਾ ਮੈਨੂੰ।
ਲੈ ਕਮਲੀ ਹੋਈ ਆ ਤੂੰ। ਤੈਨੂੰ ਮੈਂ ਕਹੀ ਨਾ, ਜਿਹੜਾ ਕੁਛ ਆਪਣੇ 'ਚ ਹੁੰਦਾ ਤੂੰ ਗੱਲ ਹੀ ਨਹੀਂ ਕਰਨੀ, ਠੀਕ ਹੈ? ਸਮਝ ਗਈ?
ਚੰਗਾ।
ਬਹੁਤ ਸਿਆਣੀ ਤੂੰ ਤਾਂ ਹਰਮਨ, ਠੀਕ ਹੈ? ਬਸ ਇਸੇ ਤਰ੍ਹਾਂ ਮੇਰਾ ਸਾਥ ਦੇਈ ਚੱਲੀ, ਠੀਕ ਹੈ?
ਕੋਈ ਨਾ ਚਾਚਾ।
ਤੇ ਤੈਨੂੰ ਲੋੜ ਹੀ ਨਹੀਂ ਕਿਸੇ ਕੁਛ ਕਰਨ ਦੀ, ਠੀਕ ਹੈ?
ਕੋਈ ਨਾ ਚਾਚਾ।
ਠੀਕ ਆ, ਬਹੁਤ ਸਿਆਣੀ ਆ। ਚੱਲ ਪੜ੍ਹ ਲੈ, ਕੀ ਪੜ੍ਹਦੀ ਸੀਗੀ?
ਹਾਂ, ਨਹੀਂ, ਪੇਪਰ ਤਾਂ ਹੋ ਗਏ, ਹੁਣ ਤਾਂ ਕੀ ਪੜ੍ਹਨਾ, ਬਸ ਮੈਂ ਤਾਂ ਘਰ ਦੇ ਕੰਮ ਜੇ ਕਰਦੀ ਸੀ।
ਬਸ ਠੀਕ ਆ, ਤੂੰ ਟੈਨਸ਼ਨ ਨਾ ਲੈ, ਪੰਜ ਹਜ਼ਾਰ ਰੁਪਈਆ ਤੇ ਕਿਤਾਬਾਂ ਤੈਨੂੰ ਮਿਲ ਜਾਣਗੀਆਂ, ਠੀਕ ਹੈ?
ਮੈਂ ਲਿਖ ਕੇ ਦੇ ਦਿੰਦੀ ਹਾਂ ਕਿਤਾਬਾਂ ਤੈਨੂੰ।
ਹਾਂ, ਤੂੰ ਲਿਖ ਦੇ ਜਾ।
ਚੰਗਾ।
ਲੈ ਵੀ ਮਿੱਤਰਾ, ਲੱਗਦਾ ਗੱਲ ਬਣੂਗੀ। ਉਹ ਨਾਲੇ ਇਹ ਤਾਂ ਸਭ ਗੱਲਾਂ ਨੇ, ਉਮਰਾਂ ਮਰ ਅੱਜ ਕੱਲ੍ਹ ਕੌਣ ਦੇਖਦਾ ਗਾ? ਕੋਈ ਨਹੀਂ ਦੇਖਦਾ। ਨਾਲੇ ਹੁਣ ਇਹਨੂੰ ਪੈਸਿਆਂ ਦਾ ਲਾਲਚ ਆ, ਨਾਲੇ ਮੇਰੀ ਇੰਨੀ ਇੱਜ਼ਤ ਕਰਦੀ ਆ। ਉਹ ਮੈਂ ਤਾਂ ਐਵੇਂ ਹੀ ਡਰੀ ਗਿਆ ਵੀ ਇਹਨੂੰ ਪੁੱਛੂੰਗਾ ਕੀ ਕਹੂਗੀ ਵੀ ਤੂੰ ਕਿੱਡੀ ਉਮਰ ਦਾ ਹੈ। ਇਹਦਾ ਲੱਗਦਾ ਗੱਲ ਬਣੀ। ਲੈ ਲੈ ਵੀ ਮਿੱਤਰਾ, ਹੁਣ ਮੁਰਗੀ ਜਮਾਂ ਚੋਗੇ ਨੂੰ ਤਿਆਰ ਆ। ਜੇ ਮੈਂ ਕੱਚਾ ਰਹਿ ਗਿਆ ਨਾ, ਅਜੇ ਮੇਰੀ ਬੇਇੱਜ਼ਤੀ ਆ। ਹੁਣ ਤਾਂ ਮੁਰਗੀ ਨੂੰ ਚੋਗਾ ਪਾ ਦੇਣਾ, ਜੋ ਮਰਜ਼ੀ ਹੋ ਜੇ। ਲੈ ਲੱਗਦਾ ਆ ਗਿਆ, ਆ ਗਿਆ ਪੁੱਤ, ਆ ਗਿਆ। ਇੱਥੇ ਹੀ ਲਿਖ ਕੇ ਰੱਖੀ। ਚੱਲ ਠੀਕ ਆ ਪਾਲੋ, ਚੱਲਦਾ ਮੈਂ।
ਮੈਂ ਲੱਕੀ ਗੱਲ ਸੁਣ ਕੇ ਜਾਈ ਮੇਰੀ, ਉਰੇ ਆਈ।
ਆ ਗਿਆ।
ਮੈਂ ਤਾਂ ਇਹ ਕਹਿੰਦੀ ਸੀ ਤੈਨੂੰ,
ਹਾਂ,
ਮੈਂ ਨਾ ਐਂ ਕਹਿੰਦੀ ਸੀ, ਮੇਰੇ ਪਿਲਸਣ ਆਈ ਤੋਂ ਨਾ ਜਿਹੜੇ ਤੇਰੇ ਪੈਸੇ ਜੇ ਰਹਿੰਦੇ ਨੇਗੇ ਉਹ ਦੇ ਦੂੰਗੀ। ਆ ਮੈਨੂੰ ਹਿਸਾਬ ਕਿਤਾਬ ਜੇ ਦੱਸ ਜਾ ਕਿੰਨੇ ਕਿੰਨੇ ਤੇਰੇ ਪੈਸੇ।
ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ ਪਾਲੋ ਤੂੰ। ਆਪਾਂ ਨੂੰ ਵਰਤਦਿਆਂ ਨੂੰ ਇੰਨਾ ਟਾਈਮ ਹੋ ਗਿਆ।
ਬੇ ਲੱਕੀ, ਵਰਤਦੇ ਨੂੰ ਟਾਈਮ ਤਾਂ ਆਪਾਂ ਨੂੰ ਵਿਸਾਖ ਹੋ ਗਿਆ, ਪਰ ਜਿਹੜਾ ਹਿਸਾਬ ਕਿਤਾਬ ਆ ਨਾ, ਕਹਿੰਦੇ ਮਾਵਾਂ ਧੀਆਂ ਦਾ ਲੇਖਾ ਗਾ, ਆ ਦੇਣੀ ਦੇਣੇ ਆ। ਗਰੀਬ ਜ਼ਰੂਰ ਆ ਭਾਈ, ਟਾਈਮ ਪੈਂਦੇ ਦੇ ਦੂੰਗੀ। ਦੇਖ ਇੱਕ ਲੱਖ ਤਾਂ ਮੇਰੇ ਕੋਲੇ ਆਉਂਦੇ ਨਹੀਂ ਕਿਧਰੋਂ ਪੈਸੇ। ਆਹ ਹੁਣ ਮੇਰੀ ਪੈਨਸ਼ਨ ਮਿਲੂਗੀ ਮੈਨੂੰ ਕੱਲ ਪਰਸੋਂ ਨੂੰ, ਉਹ ਤੋਂ ਬਾਅਦ ਤੇਰੇ ਹਿਸਾਬ ਨਾਲ ਕਿੰਨੇ ਬਣਦੇ ਨੇ? ਮੇਰੇ ਤਾਂ ਆਪਦੇ ਹਿਸਾਬ ਨਾਲ ਲਾਇਆ ਵੀ ਦੋ ਹਜ਼ਾਰ ਹੀ ਬਣਦਾ ਤੇਰਾ।
ਦੇਖ ਮੇਰੇ ਤਾਂ ਪਾਲੋ ਐਵੇਂ ਕਹਦਾ ਯਾਦ ਜੁਦ ਨਹੀਂ ਹੈਗੇ।
ਹਾਂ, ਮੈਂ ਫੜੇ ਨੇ ਨਾ ਲੱਕੀ।
ਬਾਕੀ ਮੈਂ ਨਾ ਆਪਦੇ ਬਾਪੂ ਨੂੰ ਪੁੱਛੂੰਗਾ, ਉਦੋਂ ਸ਼ਾਇਦ ਤੁਸੀਂ ਉਦੋਂ ਤਾਂ ਨਹੀਂ ਲੈ ਕੇ ਫੜ ਕੇ ਕਦੇ?
ਨਾ, ਤਾਂ ਇੱਥੇ ਫੜੇ ਨੇ ਜਿਹੜੇ ਫੜੇ ਨੇ।
ਬਸ ਫਿਰ ਮੇਰੇ ਤਾਂ ਦੇਖ ਯਾਦ ਯੂਦ ਨਹੀਂ ਰਹਿੰਦੇ। ਕਈ ਵਾਰ ਦੀ ਗੱਲ ਕਰਦਾ, ਜੇ ਪੈਸਾ ਟਕਾ ਇੱਧਰ ਉੱਧਰ ਹੁੰਦਾ ਵੀ ਹੈ ਨਾ, ਤਾਂ ਜਾਨ ਬਸ ਧਿਆਨ 'ਚ ਰੱਖਿਆ ਕਰ, ਰੌਲਾ ਪੈਣ ਦੀ ਲੋੜ ਨਹੀਂ, ਠੀਕ ਆ?
ਨਾ ਨਾ, ਉਹੀ ਤੈਨੂੰ ਕਹਿਣੀ ਆ, ਹਾਂ ਵੀ ਹੁਣ ਪੈਸੇ ਮਿਲਣੇ ਆਗੇ, ਉਧਰੋਂ ਫੜ ਕੇ ਮਹਾ ਮੈਂ ਤੈਨੂੰ ਦੇ ਦੂੰ ਭਾਈ, ਕਦੇ ਫੇਰ ਵੀ ਰਾਤ ਬਰਾਤੇ ਲੋੜ ਪੈ ਜਾਂਦੀ ਹੈ।
ਨਾਲੇ ਮੇਰੀ ਨਾਲੇ ਮੈਂ ਹਰਮਨ ਨਾਲ ਵੀ ਇਹੀ ਗੱਲ ਕਰਕੇ ਆਇਆ, ਮੈਂ ਕਿਹਾ ਉਧਰ ਸੁਭਾਅ ਨਹੀਂ ਹੈਗਾ, ਮੇਰੀ ਘਰ ਵਾਲੀ ਦਾ ਸੁਭਾਅ ਤਾਂ ਜਮੀ ਨਹੀਂ ਹੈਗਾ, ਬਿਲਕੁਲ ਵੀ ਨਹੀਂ ਹੈਗਾ।
ਹੂੰ, ਗਈ ਹੋਈ ਆ ਵੀਰਪਾਲ?
ਸਰ ਗਈ ਤਾਂ ਕਾਹਨੂੰ ਆ, ਲੜੀ ਹੋਈ ਹੈ ਮੇਰੇ ਨਾਲ।
ਅੱਛਾ,
ਮੈਨੂੰ ਕਹਿੰਦੀ ਹੈਗੀ ਵੀ ਤੂੰ ਉਹ ਕਰਦਾ ਧੱਕੇ ਨਾਲ, ਜਣੇ ਖਣੇ ਦੇ ਘਰੇ ਵੜਦਾ। ਉਹ ਮੈਂ ਜਿਹੜੇ ਮੇਰੇ ਆਪਣੇ ਨੇ ਉਹਨਾਂ ਦੇ ਘਰੇ ਵੜਦਾ, ਤੂੰ ਕੀ ਲੋੜ।
ਚੱਲ ਕੋਈ ਨਾ, ਜੇ ਦੇਖ ਭਾਈ ਕਿਧਰੋਂ ਰੋਕਦੀ ਆ ਤਾਂ ਰੁਕ ਜਾਈਦਾ ਹੁੰਦਾ ਆ। ਨਾਲੇ ਨਾ ਘਰਾਂ ਵਾਲੀਆਂ ਨੇਗੀਆਂ, ਇਹ ਸਾਰੀ ਉਮਰ ਦਾ ਗਹਿਣਾ ਹੁੰਦੀਆਂ ਨੇਗੀਆਂ।
ਮੈਂ ਤੈਨੂੰ ਐਂ ਕਹਿੰਦਾ ਸੀਗਾ ਪਾਲੋ ਵੀ ਜੇ ਤੂੰ ਅੱਜ ਅੱਜ ਤਾਂ ਸੋਚ ਗਈ, ਜੇ ਤੂੰ ਐਂ ਕਰਿਆ ਕਰੇ ਸ਼ਾਮ ਨੂੰ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਜੇ ਆਪਣੇ ਘਰੇ ਕੰਮ ਕਰਾਇਆ ਕਰੇ ਹੈਂ, ਉਹ ਮੈਨੂੰ ਆਇਆ ਸਾਡੀ ਲੜਾਈ ਖਤਮ ਹੋ ਜੂਗੀ।
ਹਾਂ,
ਹੁਣ ਥੋੜ੍ਹਾ ਜਿਹਾ ਕੰਮ ਤੋਂ ਚੱਲਦੀ ਹੈ, ਪਸ਼ੂ ਡੰਗਰ ਦਾ ਕਿੱਡੀ ਗੱਲ ਹੈ। ਜਿਵੇਂ ਹੁਣ ਤੂੰ ਤਿੰਨ ਵਜੇ ਇੱਥੋਂ ਗਈ, ਵਿੱਚ ਦੀ ਇੱਕ ਦੋ ਵਾਰੀ ਮੈਂ ਗੇੜਾ ਮਾਰ ਜਾ ਕਰੂੰ ਪਸ਼ੂਆਂ ਕੋਲੇ, ਨਾਲੇ ਹਰਮਨ ਇਕੱਲੀ ਆ ਘਰੇ, ਨਾਲੇ ਮਾੜੀ ਮੋਟੀ ਨਿਗਰਾਨੀ ਰਹਿੰਦੀ ਆ।
ਮੈਂ ਉਹ ਤਾਂ ਗੱਲ ਤੇਰੀ ਲੱਕੀ ਠੀਕ ਆ। ਆ ਕੋਈ ਨਾ, ਫਿਕਰ ਨਾ ਕਰ, ਆ ਵੀਰਪਾਲ ਨਾਲ ਤਾਂ ਮੈਂ ਆਪੇ ਕੰਮ ਕਰਾ ਆਉਂਗੀ।
ਜਿਹੜਾ ਦੋ ਹਜ਼ਾਰ ਰੁਪਈਆ ਤੇਥੋਂ ਲੈਣਾ ਨਾ, ਤੈਨੂੰ ਛੱਡਿਆ ਦੋ ਹਜ਼ਾਰ ਰੁਪਈਏ ਦਾ ਸਾਡੇ ਕੰਮ ਕਰਾ ਦੇ, ਪੰਦਰਾਂ ਦਿਨ ਲੱਗਣ ਵੀਹ ਦਿਨ ਲੱਗਣ, ਠੀਕ ਹੈ।
ਚੱਲ ਕੋਈ ਨੀ, ਐਂ ਕਰ ਲੈ ਫਿਰ।
ਨਾਲੇ ਅੱਗੇ ਪਿੱਛੇ ਆਪਾਂ ਸੌ ਲੈਣ ਦੇਣ ਹੋਰ ਕਰਨਾ।
ਹਾਂ ਚੱਲ ਠੀਕ ਆ, ਚਾਹ ਪੀ ਆਇਆ?
ਚਾਹ ਤਾਂ ਹਰਮਨ ਕਹਿੰਦੀ ਸੀ ਮੈਂ ਬਣਾ ਲੈਂਦੀ ਆ, ਪਰ ਹਰਮਨ ਨੂੰ ਆਖਿਆ, ਮੈਂ ਕਿਹਾ ਹੁਣ ਨਹੀਂ, ਕਦੇ ਵਿਹਲੇ ਟਾਈਮ 'ਚ ਇਕੱਲੇ ਬਹਿ ਕੇ ਪੀਵਾਂਗੇ ਚਾਹ, ਵੀ ਮਤਲਬ ਕਦੇ ਵਿਹਲੇ ਟਾਈਮ 'ਚ ਖੁੱਲ੍ਹੇ ਬਹਿ ਕੇ ਪੀਵਾਂਗੇ ਚਾਹ, ਜਦੋਂ ਤੁਸੀਂ ਆਪਾਂ ਤਿੰਨੇ ਇਕੱਠੇ ਬੈਠੇ ਹੋਏ।
ਹੂੰ, ਕੀ? ਚੱਲ ਠੀਕ ਆ, ਚੰਗਾ ਚੰਗਾ ਠੀਕ ਆ।
ਨਾਲੇ ਐਂ ਨਾ ਕੁਆਰੀ ਕੱਤਰੀ ਕੁੜੀ ਐ, ਕੱਚੀ ਉਮਰ ਦੀ ਐ, ਜਿਹਦੇ ਕੋਲ ਜਾਊਂਗਾ ਲੋਕ ਕੀ ਕਹਿਣਗੇ, ਹੈਂ ਉਂਗਲਾਂ ਉੱਠਣਗੀਆਂ।
ਹਾਂ ਗੱਲ ਸਹੀ ਹੈ ਭਾਈ, ਇਹੀ ਗੱਲ ਇਹੀ ਗੱਲੋਂ ਮੈਂ ਕਹਿੰਦੀ ਆ ਲੱਕੀ, ਆ ਤੇਰੇ ਤੇ ਵਿਸ਼ਵਾਸ ਆ ਸਾਨੂੰ, ਤਾਂ ਕਰਕੇ ਭਾਈ ਦੇਖ ਕਦੋਂ ਘਰੇ ਵੜ ਲੈਣੇ।
ਹੂੰ
ਇਸ ਗੱਲ ਦੀ ਮਾਰੀ ਮੈਂ ਤਾਂ ਡਰਦੀ ਕਿਸੇ ਬੰਦੇ ਨੂੰ ਖੰਗਣ ਨਹੀਂ ਦਿੰਦੀ ਆਪਦੀ ਗਲੀ ਦੇ ਕੋਲੇ।
ਸਹੀ ਗੱਲ ਆ, ਬਗਾਨਾ ਬੰਦੇ ਨੂੰ ਘਰੇ ਵੜਨ ਦਾ ਕੰਮ ਕੀ ਹੋਇਆ।
ਹੂੰ, ਨਾ ਨਾ ਭਾਈ, ਤੈਨੂੰ ਪਤਾ ਹੀ ਆ ਮੇਰਾ ਤਾਂ ਫਿਰ ਆਪਾਂ ਡਾਂਗ ਤੇ ਡੇਰਾ ਵੀ ਮਿੰਟਾਂ 'ਚ ਕਰ ਦਿੰਦੇ ਆਂਗੇ, ਫਿਰ ਕੱਚੀਆਂ ਗੋਲੀਆਂ ਖੇਡਦੀ ਆ, ਰੱਖਿਆ ਹੋਇਆ ਨਾ ਫੌੜਾ ਨਰਿਆ 'ਚ ਹੀ ਮਾਰਦੀ ਆ ਮੈਂ ਤਾਂ ਫਿਰ।
ਨਾਲੇ ਤੂੰ ਟੈਨਸ਼ਨ ਨਾ ਲੈ, ਹੂੰ ਤੂੰ ਟੈਨਸ਼ਨ ਨਹੀਂ ਲੈਣੀ। ਆ ਜਿਹੜੀ ਗੱਲ ਆ, ਅੱਜ ਮੰਨ ਕੇ ਚੱਲ ਤਿੰਨ ਵਜੇ ਤੂੰ ਆਪਣੇ ਘਰੇ ਜਾਣਾ, ਠੀਕ ਹੈ?
ਠੀਕ ਆ, ਠੀਕ, ਮੈਂ ਜਾ ਆਊਂ, ਕੋਈ ਨਹੀਂ।
ਠੀਕ ਹੈ, ਹਰਮਨ ਨੂੰ ਕਹਿ ਜੀ, ਠੀਕ ਹੈ।
ਠੀਕ ਆ,
ਨਾਲੇ ਹਰਮਨ ਨੂੰ ਦੱਸ ਦਿਆ ਕਰ ਵੀ ਇਹਦਾ ਚਾਚਾ ਇਹਦੇ ਕਿੰਨੇ ਕੰਮ ਆਉਂਦਾ ਗਾ, ਲੱਗਦਾ ਥੋੜ੍ਹਾ ਜਿਹਾ ਘੱਟ ਜਾਣਦੀ ਆ।
ਕੋਈ ਨਹੀਂ, ਮੈਂ ਕਹਿ ਦੂੰਗੀ, ਕੋਈ ਨਹੀਂ। ਐਂ ਕਰ ਤੂੰ ਚੱਲ ਫੇਰ ਮਾੜਾ ਜਿਹਾ, ਮੈਂ ਹਰਮਨ ਨਾਲ ਗੱਲ ਕਰਕੇ ਆਉਣੀ ਆਂਗੀ।
ਆ ਜੀ ਬਸ ਘੰਟੇ ਡੂਢ ਦੀ ਗੱਲ ਰਹਿ ਗਈ, ਠੀਕ ਹੈ, ਚੱਲ ਮੈਂ ਚੱਲਦਾ, ਆ ਜੀ ਫਿਰ।
ਠੀਕ ਠੀਕ ਆ, ਠੀਕ ਆ, ਚੰਗਾ ਚੰਗਾ। ਆਹੋ ਆਉਣੀ ਆ, ਡੰਗਰਾਂ ਨੂੰ ਮਾੜਾ ਜਿਹਾ ਪਾਣੀ ਪੂਣੀ ਪਿਆਇਆ ਮਾ।
ਠੀਕ ਹੈ।
ਚੰਗਾ। ਲੈ ਚੱਲ ਐਂ ਕਰੂੰਗੀ, ਹੁਣ ਘੰਟਾ ਲਵਾ ਆਉਂਗੀ। ਆਪ ਨੀ ਵਿਚਾਰਾ ਭੱਜਦਾ ਕਿਸੇ ਗੱਲੋਂ, ਐ ਹੁਣ ਦੁੱਖ ਸੁੱਖ 'ਚ ਸਾਡੇ ਨਾਲ ਖੜ ਜਾਂਦਾ ਹੈਗਾ। ਤੇ ਹੁਣ ਇਹਦੇ ਨੀ ਆਖੇ ਲੱਗੂਗੀ, ਆਪ ਕਹੂ ਪਾਲੋ ਪਾਸਾ ਮਾਰਦੀ ਹੈਗੀ ਆ, ਸਾਨੂੰ ਕੰਮ ਤੋਂ ਲਾਈ ਰੱਖਦੀ ਸਾਰਾ ਦਿਨ। ਚੱਲ ਕੋਈ ਨੀ, ਕੀ ਲੱਗਦਾ ਉਹੀ ਕਹਿੰਦਾ ਦੋ ਹਜ਼ਾਰ ਛੱਡ ਦੂੰਗੀ ਆ, ਮੈਨੂੰ ਤਾਂ ਰੁਪਈਆ ਰੁਪਈਆ ਸਹਾਈ ਆ। ਮੈਂ ਕੱਲ ਨੂੰ ਕੁੜੀ ਵੀ ਵਿਆਹੁਣੀ ਆਪਦੀ। ਚੱਲ ਕੋਈ ਨੀ, ਲੱਗ ਲਗਾ ਕੀ ਹੁੰਦਾ ਹੈ, ਕੀ ਹੁੰਦਾ, ਘਰੇ ਵੀ ਤਾਂ ਮੰਜੇ ਤੋੜੂੰਗੀ ਆ, ਦੋ ਮਿੰਟਾਂ ਚ ਨਿਬੇੜ ਕੇ ਆ ਜਾਊਂਗੀ।
ਹਰਮਨ।
ਹਾਂ ਮੰਮੀ, ਆਜੋ।
ਆ ਗਈ। ਮੈਂ ਤਾਂ ਇਹ ਕਹਿੰਦੀ ਸੀਗੀ, ਮੈਂ ਨਾ ਮੈਂ ਘੰਟਾ ਕੁ ਨਾ ਤੇਰੇ ਚਾਚੇ ਕੇ ਜਾਇਆ ਕਰੂੰਗੀ ਤਿੰਨ ਕੁ ਵਜੇ, ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ।
ਕਾਹਤੋਂ?
ਉਹ ਕਹਿੰਦਾ ਵੀ ਕੰਮ ਧੰਦਾ ਕਰਾ ਦਿਆ ਕਰ, ਕਹਿੰਦਾ ਮਾੜਾ ਜਿਹਾ ਵੀਰਪਾਲ ਨਾਲ। ਤੇ
ਅੱਛਾ।
ਉਹ ਤਾਂ ਦੋ ਹਜ਼ਾਰ ਰੁਪਏ ਨਹੀਂ ਫੜਿਆ ਆਪਾਂ ਨੇ।
ਹਾਂ।
ਕਹਿੰਦਾ ਚੱਲ, ਕਹਿੰਦਾ ਤੂੰ ਕੰਮ ਕਰਾ ਦੀ ਉਹ ਜਿਹਾ, ਕਹਿੰਦਾ ਤੈਥੋਂ ਦੋ ਹਜ਼ਾਰ ਮੈਂ ਲੈਂਦਾ ਨਹੀਂ। ਹੁਣ ਤੈਨੂੰ ਪਤਾ ਪੁੱਤ ਆਪਾਂ ਨੂੰ ਤਾਂ ਰੁਪਈਆ ਰੁਪਈਆ ਸਹਾਈ ਹੈਗਾ।
ਉਹ ਤਾਂ ਮੰਮੀ ਠੀਕ ਆ, ਫਿਰ ਮੈਂ ਘਰੇ ਇਕੱਲੀ ਕਿਵੇਂ ਰਿਹਾ ਕਰੂੰ?
ਹਾਏ ਹਾਏ, ਤੇਰੇ ਚਾਚੇ ਨਾਲ ਇਹ ਵੀ ਗੱਲ ਕੀਤੀ ਸੀ ਮੈਂ ਮੈਂ ਭਾਈ ਕੁੜੀ ਮਟਿਆਰ ਆ। ਕਹਿੰਦਾ ਫਿਕਰ ਨਾ ਕਰ ਪਾਲੋ, ਵਿੱਚ ਦੀ ਗੇੜਾ ਮੈਂ ਮਾਰ ਜਿਆ ਕਰੂੰ ਭੱਜ ਕੇ ਆ ਕੇ। ਮੈਂ ਚੰਗਾ ਬਲਾਈ ਆ ਵਿਚਾਰਾ ਉਹ ਤਾਂ। ਹੈਂ,
ਚੰਗਾ ਤਾਂ ਹੈਗਾ, ਫਿਰ ਵੀ ਚਾਚਾ ਗੇੜਾ ਮਾਰ ਕੇ ਜਾਇਆ ਕਰੂ।
ਕੋਈ ਨੀ, ਫੇਰ ਕੀ ਹੁੰਦਾਗਾ, ਆ ਜਾ ਕਰੂ ਮਾੜਾ ਜਿਹਾ ਗੇੜਾ ਮਾਰ ਕੇ ਮੁੜ ਜਾ ਕਰੂ। ਬਾਕੀ ਆਪਦਾ ਜਿੰਦਾ ਲਾ ਕੇ ਰੱਖਿਆ ਕਰੀ ਆ, ਜੇ ਕੋਈ ਆਇਆ ਕਰੂ ਨਾ ਬਾਹਰੇ ਤੇ ਪੁੱਛ ਕੇ ਮੋੜ ਦਿਆ ਕਰੀ ਆ, ਜਿੰਨਾ ਚਿਰ ਮੈਂ ਨਹੀਂ ਘਰੇ ਆਉਂਦੀ। ਆ ਤੈਨੂੰ ਪਤਾ ਹੀ ਆ ਲੋਕਾਂ ਦੀਆਂ ਨਜ਼ਰਾਂ ਕਿੰਨੀਆਂ ਗੰਦੀਆਂ ਨੇਗੀਆਂ।
ਕੋਈ ਨਾ ਮੰਮੀ, ਤੁਸੀਂ ਚਲੋ ਕਰ ਲਿਆ ਕਰੋ ਕੰਮ।
ਹਾਂ, ਮੈਨੂੰ ਆਇਆ ਵੀ ਚੱਲ ਦੋ ਰੁਪਈਏ ਆਪਾਂ ਨੂੰ ਦੇਣੇ ਨਹੀਂ ਪੈਣਗੇ, ਉਹੀ ਆਪਣੇ ਹੋਰ ਕੰਮ ਆ ਜਾਣਗੇ ਕੋਈ।
ਉਹ ਤਾਂ ਮੈਂ ਸਮਝਦੀ ਹਾਂ ਮੰਮੀ।
ਹਾਂ, ਤਾਂ ਕਰਕੇ ਤੇ ਮੈਂ ਹੁਣ ਜਾਵਾਂ ਫਿਰ, ਟਾਈਮ ਹੋਣ ਵਾਲਾ ਗਾ।
ਚਾਹ ਪੀ ਕੇ ਵਗ ਜਿਓ।
ਬਸ ਚਾਹ ਤਾਂ ਮੈਂ ਉੱਥੇ ਤੇਰੀ ਮਾਸੀ ਤੋਂ ਕਹਿ ਕੇ ਬਣਵਾ ਕੇ ਪੀ ਲੂੰਗੀ।
ਚੱਲ ਫਿਰ ਮੈਂ ਆਪਦੀ ਬਣਾ ਲੂੰ ਕੱਲੀ।
ਆਹੋ, ਤੂੰ ਬਣਾ ਲਈ, ਚੰਗਾ ਫਿਰ।
ਚੰਗਾ ਮੰਮੀ। ਹੁਣ ਮੈਂ ਕੱਲੀ ਕਿਵੇਂ ਰਿਹਾ ਕਰੂੰਗੀ ਘਰੇ? ਮੈਨੂੰ ਤਾਂ ਡਰ ਜਿਹਾ ਲੱਗਦਾ ਕੱਲੀ ਨੂੰ। ਮ- ਮੰਮੀ ਨੂੰ ਵੀ ਵਿਚਾਰੀ ਨੂੰ ਸਰਦਾ ਨਹੀਂ ਹੈਗਾ, ਜੋ ਪੈਸੇ ਫੜੇ ਸੀ, ਕੰਮ ਤਾਂ ਫਿਰ ਕਰਨਾ ਹੀ ਪਊਗਾ। ਚੱਲ।
ਚਲੋ, ਆਹ ਚਾਹ ਬਣਾ ਲਓ, ਆ ਗਿਆ ਮੈਂ। ਬਾਪੂ ਸਾਰਾ ਦਿਨ ਅੰਦਰ ਹੀ ਬੜਾ ਰਿਹਾ ਕਰ।
ਉਹ ਬਾਹਰ ਕੀ ਕਰਨਾ, ਗਰਮੀ ਬਾਹਲੀ, ਇੱਥੇ ਪੱਖੇ ਥੱਲੇ ਬੈਠੇ ਆ ਬੜੇ।
ਹੋਰ ਉਹ ਦੇਖ ਲਾ ਵੀ ਸਾਰਾ ਦਿਨ ਮੈਨੂੰ ਬੋਲਦੀ ਰਹਿੰਦੀ ਹੈ ਬਿਨਾਂ ਗੱਲ ਤੋਂ। ਤੂੰ ਫਿਰਦਾ ਰਹਿਣਾ, ਤੂੰ ਐਂ ਫਿਰਦਾ ਰਹਿਣਾ। ਇਹਨੂੰ ਪੁੱਛਣਾ ਹੋਵੇ ਵੀ ਕੰਮ ਧੰਦੇ ਨੂੰ ਬੰਦੇ ਨੂੰ ਬਾਹਰ ਵੀ ਜਾਣਾ ਪੈਂਦਾ ਗਾ।
ਕੰਮ ਤਾਂ ਹੁਣ ਬਾਹਰ ਬੰਦੇ ਨਹੀਂ ਕਰਨੇ ਹੈ।
ਉਹ ਸੱਚ ਐਂ ਕਹਿੰਦਾ ਸੀ ਬਾਪੂ ਮੈਂ ਮੈਂ ਕਿਹਾ ਸਾਰਾ ਦਿਨ ਲੜਦੀ ਰਹਿੰਦੀ ਹੈ, ਮੈਨੂੰ ਕੱਲੀ ਨੂੰ ਕੰਮ ਕਰਨੇ ਔਖੇ ਆ, ਮੈਂ ਕੰਮ ਕਰਦੀ ਆ ਸਾਰਾ ਦਿਨ, ਮੈਨੂੰ ਕੰਮ ਕਰਦੇ ਕੱਲੀ ਮਰ ਗਈ, ਮੇਰੇ ਨਾਲ ਕੋਈ ਹੱਥ ਵੀ ਨਹੀਂ ਵਟਾਉਂਦਾ।
ਹਾਂ। ਹੂੰ।
ਨਾਲ ਤਾਂ ਦੇਖ ਸਾਰਾ ਦਿਨ ਤੈਨੂੰ ਸੁਣਨਾ ਪੈਂਦਾ, ਮੈਨੂੰ ਤਾਂ ਇਹ ਬੜ- ਹਲਕੇ ਕੁੱਤੇ ਵਾਂਗੂ ਪੈਂਦੀ ਪੈਂਦੀ ਹੈ।
ਹੂੰ।
ਮੈਂ ਕਹਿੰਦਾ ਸੀਗਾ ਜੇ ਆਪਾਂ ਪਾਲੋ ਨੂੰ ਕੰਮ ਤੇ ਲਾ ਲਈਏ, ਨਾਲੇ ਤੁਹਾਡੀ ਬਣੀ ਵੀ ਵਧੀਆ, ਘੱਟੋ ਘੱਟ ਬਾਰਾਂ ਤੇਰਾਂ ਸਾਲ ਹੋ ਗਏ ਆਪਣੇ ਕੰਮ ਕਰਦੀ ਨੂੰ।
ਉਹ ਤਾਂ ਆਪਣੇ ਇੱਕ ਪਰਿਵਾਰ ਵਾਂਗੂ ਰਹਿੰਦੀ ਹੈ, ਕੰਮ ਕਰਦੀ ਹੈ।
ਹਾਂ, ਪਰਿਵਾਰ ਸਹੀ ਗੱਲ ਆ।
ਹੈਂ, ਉਹ ਬੁਲਾ ਤਾਂ ਤੂੰ ਲੈ, ਕੋਈ ਇਹੋ ਜਿਹੀ ਗੱਲ ਨਾ ਹੋ ਜੇ ਕੱਲ੍ਹ ਨੂੰ ਉਲਾਂਭੇ ਵਾਲੀ ਗੱਲ ਹੋ ਜੇ ਕੋਈ।
ਲਾਂਭੇ ਵਾਲੀ ਮੈਂ ਸਮਝਿਆ ਨਹੀਂ ਬਾਪੂ।
ਕੋਈ ਇਲਜ਼ਾਮ ਲਾਉਣ ਵੇਲੇ ਜਾਂ ਕੋਈ ਇਹੋ ਜਿਹੀ ਗੱਲਬਾਤ ਹੋ ਜਾਂਦੀ ਹੈ ਨਾ, ਫਿਰ ਔਖਾ ਬਹੁਤ ਹੋ ਜਾਂਦਾ।
ਲੈ ਬਾਪੂ, ਤੂੰ ਕਿਹੋ ਜਿਹੀਆਂ ਗੱਲਾਂ ਕਰਦਾ? ਪਾਲੋ ਨਾਲ ਮੇਰੀ ਵਧੀਆ, ਠੀਕ ਆ, ਤੇ ਉਹਦੀ ਕੁੜੀ ਵੀ ਹਰਮਨ ਹੈ, ਉਹਦੇ ਨਾਲ ਵੀ ਵਧੀਆ ਆਪਣੀ। ਮੈਂ ਕਹਿੰਦਾ ਸੀ ਸਾਰਾ ਦਿਨ ਆਪਾਂ ਕਿਹੜਾ ਕੰਮ ਕਰਾਉਣਾ, ਨਾਲੇ ਬਾਪੂ ਆਪਣਾ ਪੰਜ ਕੁ ਹਜ਼ਾਰ ਰੁਪਈਆ ਵਾਧਾ ਉਹਦੇ ਕੰਨੀ। ਉਹਨੂੰ ਮੈਂ ਕਿਹਾ ਭਾਈ ਤਿੰਨ ਵਜੇ ਤੋਂ ਲੈ ਕੇ ਛੇ ਕੁ ਵਜੇ ਤੱਕ ਸਾਡੇ ਦੋ ਤਿੰਨ ਘੰਟੇ ਕੰਮ ਕਰਾ ਜਾ ਕਰ, ਤੇਰੇ ਪੈਸੇ ਉਤਰ ਜਾਣਗੇ, ਆਪਣੇ ਘਰੋਂ ਲੜਾਈ ਨਿਬੜ ਜੂ। ਕਿਉਂ?
ਉਹ ਪੈਸੇ ਦੇ ਦੇਣਗੇ ਹੌਲੀ ਹੌਲੀ। ਤੈਨੂੰ ਤਾਂ ਹੁਣ ਐਂ ਹੋਇਆ ਪਿਆ ਵੀ ਕੰਮ ਕਰਾ ਲਈਏ, ਕੰਮ ਚਲਾ ਲਈਏ। ਕੰਮ ਕਰਕੇ ਬੰਦਾ ਹੋਰ ਵੀ ਮੰਗ ਲੈਂਦਾ, ਫਿਰ ਔਖਾ ਹੋ ਜਾਂਦਾ, ਦੇ ਦੇਣਗੇ ਪੈਸੇ।
ਗੱਲ ਤਾਂ ਐਂ ਕਰਦਾ ਬਾਪੂ, ਹੁਣ ਦੇਖ ਜਿਵੇਂ ਤੂੰ ਕਹਿਣਾ ਬਣੀ ਹੋਈ ਆ, ਜਿਵੇਂ ਤੇਰੀ ਬਣੀ ਹੋਈ ਹੈ ਨਾ ਉਹਨਾਂ ਦੇ ਘਰੇ, ਉਵੇਂ ਹੁਣ ਮੇਰੀ ਵੀ ਬਣੀ ਹੋਈ ਹੈ। ਦੇਖ ਆ ਪਿੱਛੇ ਜੇ ਸਾਈਕਲ ਮਿਲਦੇ ਸੀਗੇ ਕੁੜੀਆਂ ਨੂੰ, ਪਾਲੋ ਦੀ ਕੁੜੀ ਹਰਮਨ ਨੂੰ ਸਾਈਕਲ ਮੈਂ ਦਵਾਇਆ ਹੈਗਾ। ਨਾਲੇ ਤੈਨੂੰ ਪਤਾ ਜਿਹੋ ਜਿਹਾ ਤੇਰਾ ਮਤਾ ਉਹ ਜਿਹਾ ਮੇਰਾ ਮਤਾ, ਆਪਾਂ ਕਿਹੜਾ ਕੋਈ ਦਿਲ 'ਚ ਕਾਣ ਮੀਨ ਰੱਖਣੀ ਹੈ। ਮੈਂ ਤਾਂ ਤਾਂ ਤੈਨੂੰ ਕਹਿੰਦਾ ਸੀ ਵੀ ਮੈਂ ਜਾ ਕੇ ਇੱਕ ਵਾਰ ਬਾਪੂ ਨੂੰ ਦੱਸਦਾ, ਐ ਨਾ ਹੋਵੇ ਕੱਲ੍ਹ ਨੂੰ ਪਾਲੋ ਇੱਥੇ ਕੰਮ ਤੇ ਆ ਜੇ, ਤੂੰ ਕਹੇ ਇਹਨੂੰ ਕੀ ਨਹੀਂ ਰੱਖਿਆ ਗਾ। ਜ਼ਰੂਰੀ ਹੈ ਨਾ ਸਰ ਮਸ਼ਵਰਾ ਤਾਂ ਕਰਨਾ।
ਉਹ ਤੇਰਾ ਦੱਸਣਾ ਤਾਂ ਠੀਕ ਹੈ, ਪਰ ਮੈਨੂੰ ਨਾ ਅੱਜ ਕੱਲ੍ਹ ਦੇ ਟਾਈਮ ਤੋਂ ਡਰ ਲੱਗਦਾ।
ਹਾਂ
ਤੈਨੂੰ ਮੈਂ ਪਹਿਲਾਂ ਵੀ ਕਿਹਾ, ਕੋਈ ਇਹੋ ਜਿਹੀ ਗੱਲਬਾਤ ਨਾ ਹੋਵੇ ਜਿਹਦੇ 'ਚ ਨਾਲੇ ਤਾਂ ਆਪਣਾ ਫਰਕ ਪੈ ਜੇ ਅਤੇ ਨਾਲੇ ਉਹਨਾਂ ਨਾਲ ਫਰਕ ਪੈ।
ਤੂੰ ਬਾਪੂ ਟੈਨਸ਼ਨ ਨਾ ਲੈ, ਫਰਕ ਪਾਲੋ ਨਾ ਤਾਂ ਮੈਂ ਪੈਣ ਨਹੀਂ ਦਿੰਦਾ, ਤੂੰ ਬੇਫਿਕਰ ਰਹਿ ਜਾਵਾਂ, ਠੀਕ ਹੈ?
ਨਹੀਂ, ਟੈਨਸ਼ਨ ਤਾਂ ਮੈਂ ਹੁਣ ਤੈਨੂੰ ਪਹਿਲਾਂ ਖਬਰਦਾਰ ਕਰਦਾ, ਸਮਝ ਗਿਆ ਗੱਲ ਤੂੰ? ਜਿਵੇਂ ਤੂੰ ਮੇਰੇ ਕੋਲੇ ਆ ਕੇ ਗੱਲ ਚਲਾਈ ਹੈ, ਮੇਰਾ ਵੀ ਫਰਜ਼ ਹੈ ਤੈਨੂੰ ਕਿਸੇ ਗੱਲਾਂ ਦੀ ਹਦਾਇਤ ਕਰਨ ਦਾ।
ਸਮਝ ਗਿਆ ਬਾਪੂ ਵੀ ਅੱਜ ਤਾਂ ਤੂੰ ਮੈਨੂੰ ਸਮਝਾ ਰਿਹਾ ਹੈ, ਕੱਲ੍ਹ ਨੂੰ ਤੂੰ ਮੇਰੇ ਤੇ ਇਲਜ਼ਾਮ ਲਾਵੇਂ ਹਨਾ, ਉਹ ਚੀਜ਼ ਦੀ ਪਹਿਲਾਂ ਵਾਰਨਿੰਗ ਚੰਗੀ ਹੁੰਦੀ ਹੈ।
ਹੈਂ? ਨਹੀਂ, ਇਲਜ਼ਾਮ ਊਂ ਤਾਂ ਨਹੀਂ ਲਾਇਆ ਜਾਂਦਾ ਹੁੰਦਾ, ਜੇ ਕੋਈ ਗੱਲ ਹੁੰਦੀ ਹੈ ਫੇਰ ਹੀ ਹੈ।
ਸਮਝ ਗਿਆ ਬਾਪੂ, ਮੈਂ ਸਮਝ ਗਿਆ, ਮੈਨੂੰ ਪਤਾ।
ਉਹਦਾ ਧਿਆਨ ਰੱਖੀ ਬਸ।
ਕੋਈ ਗੱਲ ਨਹੀਂ ਬਾਪੂ, ਜਿੰਨਾ ਤੈਨੂੰ ਫਿਕਰ ਹੈ ਨਾ ਤੇਰੀ ਇੱਜ਼ਤ ਦਾ, ਐਦੂ ਦੁੱਗਣਾ ਫਿਕਰ ਮੈਨੂੰ ਫਿਕਰ ਹੈ।
ਹੈਂ? ਚੱਲ ਠੀਕ ਹੈ ਫਿਰ।
ਠੀਕ ਆ, ਅੱਜ ਪਾਲੋ ਕੰਮ ਤੇ ਆਊਗੀ, ਠੀਕ ਹੈ?
ਕੋਈ ਨਹੀਂ, ਕੋਈ ਨਹੀਂ,
ਹਾਂ, ਤੇ ਮੈਂ ਚਾਹ ਪੀ ਕੇ ਥੋੜ੍ਹਾ ਜਿਹਾ ਮੈਂ ਜਾਂਦਾ, ਮੈਨੂੰ ਖੇਤ ਕੰਮ ਆ ਥੋੜ੍ਹਾ ਜਿਹਾ, ਠੀਕ ਹੈ?
ਜਾ।
ਉਹ ਪਾਣੀ ਪੂਣੀ ਟੁੱਟੀ ਜਾਂਦਾ ਨਾ, ਤੈਨੂੰ ਪਤਾ ਮੀਂਹਾਂ ਦਾ ਪਾਣੀ ਆਈ ਜਾਂਦਾ, ਲੋਕ ਜੀਰੀਆਂ 'ਚ ਕੱਢੀ ਜਾਂਦੇ ਆ, ਮੈਨੂੰ ਤਾਂ ਦੋ ਤਿੰਨ ਘੰਟੇ ਡਿਊਟੀ ਲਾਉਣੀ ਪਊ ਤਕੜੀ।
ਉਹ ਫੇਰ ਹੀ ਉਹਦਾ ਪਤਾ ਲੱਗੂ, ਸੰਭਾਲ ਫੇਰ ਹੀ ਹੋਊ।
ਸਹੀ ਗੱਲ ਆ।
ਹੈਂ, ਮੀਂਹ ਮੂੰਹ ਬਾਹਲੇ ਪਈ ਜਾਂਦੇ ਨੇ ਸਾਲੇ ਐਤਕੀ।
ਹੋਰ
ਕਰ ਲੈ ਪਤਾ। ਅਤੇ ਹੁਣ ਵਾਰੀ ਵਾਰੀ ਦਾ ਕੀ ਕਹਿਣਾ, ਬਸ ਜਿਹੜੀ ਗੱਲ ਕਹੀ ਉਹਦਾ ਧਿਆਨ ਰੱਖੀ।
ਕੋਈ ਨਾ ਬਾਪੂ, ਤੇਰੇ ਪੁੱਤ ਵਰਗਾ ਸਵਰਨ ਸਰਬਣ ਪੁੱਤ ਨਾ, ਲੋਕ ਤਾਂ ਐਂ ਕਿਹਾ ਕਰਨਗੇ ਵੀ ਸਭ ਨੂੰ ਦੇ ਪੁੱਤ ਇਹੋ ਜਿਹਾ ਪੁੱਤ ਤਾਂ।
ਹੈਂ? ਇੱਕ ਮੈਂ ਤੈਨੂੰ ਹੋਰ ਸਲਾਹ ਦੇਵਾਂ, ਜੇ ਉਹ ਫਿਕਸ ਹੋ ਜਾਂਦੀ ਉਹ ਲਾ ਲਿਆ ਕਰੇ ਮੁੱਛਾਂ 'ਤੇ, ਤੂੰ ਔਖਾ ਬਹੁਤ ਹੁੰਦਾ ਹੁੰਦਾ ਹੋਏਗਾ, ਐਂ ਐਂ ਜੇ ਕਰਦਾ ਐਂ ਜੇ, ਹੈ ਨਾ?
ਹਾਂ ਬਾਪੂ। ਉਹ ਕੋਈ ਨਾ ਬਾਪੂ, ਜਿਵੇਂ ਜਿਵੇਂ ਸਾਰੀ ਉਮਰ ਤੂੰ ਮੁੱਛਾਂ ਖੜੀਆਂ ਰੱਖੀਆਂ ਨਾ, ਮੇਰਾ ਵੀ ਸੁਪਨਾ ਹੈ ਵੀ ਐਂ ਖੜੀਆਂ ਰਹਿਣ।
ਸੁਭਾਅ ਸੁਭਾਅ ਕਸੂਤਾ ਹੀ ਬਸ ਫਿਰ। ਚੱਲ ਠੀਕ ਹੈ,
ਠੀਕ ਹੈ ਬਾਪੂ, ਮੈਂ ਜਾਣਾ, ਠੀਕ ਆ, ਓਕੇ।
ਵਗ ਜਾ ਵਗ। ਜਾਂਦਾ ਤਾਂ ਹੈ, ਗੱਲਾਂ ਟੇਢੀਆਂ ਜਿਹੀਆਂ ਲੱਗਦੀਆਂ ਨੇ ਮੈਨੂੰ, ਕਿਤੇ ਹੋਰ ਨਾ ਉਲਾਂਭਾ ਦਵਾ ਦੇ ਕੰਜਰ, ਫਿਰ ਬਾਹਲਾ ਔਖਾ ਹੋ ਜੂ। ਵੀਹ ਸਾਲਾਂ ਦੀ ਬਣੀ ਬਣਾਈ ਕਿਤੇ ਇਹ ਪਾਣੀ 'ਚ ਪਾ ਦੇ। ਚੱਲ ਮੰਨਣੀ ਵੀ ਪੈਂਦੀ ਹੈ ਜਵਾਕਾਂ ਦੀ।
ਪਾਲੋ,
ਆਜੋ ਚਾਚਾ।
ਮੈਨੂੰ ਤਾਂ ਲੱਗਦਾ ਬਾਗੀ ਤੇਰੀ ਮਾਂ ਦਾ ਕੰਮ ਤੇ ਹੈ ਨਾ।
ਹਾਂ, ਮੰਮੀ ਤਾਂ ਕੰਮ ਤੇ ਗਈ ਹੈਗੀ।
ਉਹਨੇ ਕਿਹਾ ਸੀ, ਕਹਿੰਦੀ ਚਾਰ ਕੁ ਵਜੇ ਗੇੜਾ ਮਾਰ ਜੀ, ਸ਼ਾਇਦ ਮੈਂ ਥੋੜ੍ਹਾ ਲੇਟ ਹੋ ਗਿਆ।
ਅੱਛਾ,
ਮੈਨੂੰ ਤਾਂ ਲੱਗਦਾ ਸ਼ਾਇਦ ਉਹਦਾ ਆਉਣ ਦਾ ਟਾਈਮ ਵੀ ਹੋ ਗਿਆ ਹੋਊ ਹਨਾ। ਚੱਲ ਕੋਈ ਗੱਲ ਨਹੀਂ।
ਪੰਜ ਵਜੇ ਕਹਿੰਦੀ ਸੀ, ਕਹਿੰਦੀ ਪੰਜ ਵਜੇ ਆਇਆ।
ਉਹ ਮੈਂ ਸੱਚ ਐਂ ਕਹਿੰਦਾ ਸੀ ਹਰਮਨ, ਮੈਂ ਨਾ ਬਾਜ਼ਾਰ ਗਿਆ ਸੀਗਾ।
ਅੱਛਾ।
ਬਾਜ਼ਾਰ ਜਾ ਕੇ ਮੈਂ ਤੇਰੀਆਂ ਉਹ ਕਿਤਾਬਾਂ ਜਿਹੜੀਆਂ ਤੂੰ ਲਿਖੀਆਂ ਸੀਗੀਆਂ, ਉਹ ਮੈਂ ਦਿਖਾਈਆਂ ਸੀ ਸਾਰੀਆਂ।
ਅੱਛਾ।
ਤੂੰ ਸ਼ਾਇਦ ਘੱਟ ਗਏ ਤੇ ਪੈਸੇ, ਉਹ ਤਾਂ ਘੱਟੋ ਘੱਟ ਸੱਤ ਅੱਠ ਹਜ਼ਾਰ ਦੀਆਂ ਕਿਤਾਬਾਂ ਨੇ, ਦਸ ਹਜ਼ਾਰ ਹੀ ਲੱਗ ਜੂ ਨੱਟ ਫੱਟਾ।
ਕਿਉਂ? ਫਿਰ ਚਾਚਾ, ਫਿਰ ਮੈਨੂੰ ਪਤਾ ਨਹੀਂ ਸੀ ਵੀ ਇੰਨੀਆਂ ਮਹਿੰਗੀਆਂ ਹੋਣਗੀਆਂ, ਮੈਂ ਤਾਂ ਅੰਦਾਜ਼ਾ ਜਿਹਾ ਲਾ ਕੇ ਦੱਸਤਾ ਸੀ।
ਓਹੋ, ਇੰਨਾ ਸੈਡ ਹੋਣ ਦੀ ਕੀ ਲੋੜ ਆ? ਆਹ ਦੋ ਤਿੰਨ ਹਜ਼ਾਰ ਰੁਪਏ ਪਿੱਛੇ ਤੂੰ ਐਂ ਮੂੰਹ ਕਰ ਲਿਆ। ਐਂ ਨਹੀਂ ਕਹੀਦਾ ਹੁੰਦਾ, ਇਹੋ ਜਿਹੀ ਗੱਲ ਨਹੀਂ ਕਦੇ ਵਾਸਤੇ ਡਰਨਾ। ਤੂੰ ਚਾਹੇ ਅੱਠ ਛੱਡ, ਚਾਹੇ ਸੋਲਾਂ ਹਜ਼ਾਰ ਦੀਆਂ ਹੁੰਦੀਆਂ, ਜੇ ਤੇਰੇ ਨਾਲ ਜ਼ਬਾਨ ਕਰਤੀ ਤੇਰੇ ਚਾਚੇ ਨੇ, ਲੈ ਕੇ ਨਹੀਂ ਆਊਗਾ।
ਉਹ ਤਾਂ ਚਲੋ ਚਾਚਾ, ਤੁਸੀਂ ਮੇਰੀ ਹੈਲਪ ਕਰ ਦਿਓ ਹਨਾ।
ਹਾਂ, ਪਰ ਗੱਲ ਪਤਾ ਕੀ ਆ?
ਨਹੀਂ, ਮੈਂ ਕਿੱਥੋਂ ਲਿਆਉਂਦੀ ਇੰਨੀਆਂ ਮਹਿੰਗੀਆਂ।
ਕੋਈ ਗੱਲ ਨਹੀਂ ਹਰਮਨ, ਪਰ ਗੱਲ ਪਤਾ ਕੀ ਆ, ਇਹ ਨਾ ਹੱਥ ਨੂੰ ਹੱਥ ਹੁੰਦਾ, ਇੱਕ ਹੱਥ ਲੈ ਇੱਕ ਹੱਥ ਦੇ। ਤੂੰ ਹੋ ਸਕਦਾ ਸਮਝ ਗਈ ਹੋਵੇਂਗੀ,
ਨਾ, ਮੈਂ ਨਹੀਂ ਸਮਝੀ ਚਾਚਾ।
ਮੈਂ ਸਮਝਾਉਣਾ। ਹੁਣ ਦੇਖ, ਮੈਂ ਤੇਰੇ ਵਾਸਤੇ ਕਿੰਨਾ ਕੁਛ ਕਰ ਰਿਹਾ ਹਨਾ।
ਹੂੰ।
ਵੀ ਦੇਖ, ਤੂੰ ਵੀ ਇੱਥੇ ਘਰ 'ਚ ਇਕੱਲੀ ਐ, ਮੈਂ ਵੀ ਇਸੇ ਘਰ 'ਚ ਇਕੱਲਾ ਗਾ। ਦੇਖੋ ਹੁਣ ਤੇਰੀ ਮਾਂ ਉੱਧਰ ਕੰਮ ਤੇ ਗਈ ਆ, ਮੇਰੇ ਘਰ ਦੇ ਵੀ ਘਰੇ ਨੇ ਹਨਾ। ਵੀ ਜੋ ਵੀ ਇੱਥੇ ਗੱਲ ਕਰਨੀ ਉਹ ਤਾਂ ਕਿਸੇ ਨੂੰ ਪਤਾ ਨਹੀਂ ਹਨਾ।
ਮੈਂ ਸਮਝ ਨਹੀਂ ਰਹੀ ਵੀ ਕੀ ਬੋਲੀ ਜਾਂਦਾ ਚਾਚਾ ਤੂੰ।
ਸਮਝਾਉਣਾ, ਦੇਖ ਜਿਵੇਂ ਹੁਣ ਮੰਨ ਕੇ ਚੱਲ ਵੀ ਤੂੰ ਆ, ਜਿਵੇਂ ਆ ਮੈਂ ਆ, ਠੀਕ ਆ। ਜੇ ਆਪਾਂ
ਹਰਮਨ,
ਪਾਲੋ ਕੋਈ
ਹਰਮਨ।
ਆ ਜਾਓ ਮੰਮੀ।
ਅੱਛਾ, ਲੱਕੀ ਉਰੇ ਆ ਰਿਹਾ ਤੀਗਾ।
ਆਹੋ ਹਾਂ, ਉਹ ਤੂੰ ਕ- ਕਿਹਾ ਸੀ ਨਾ ਪਾਲੋ ਵੀ ਘਰੇ ਗੇੜਾ ਮਾਰ ਜੀ, ਉਹ ਪਸ਼ੂਆਂ ਜਿਹੇ ਕਰਕੇ ਆਇਆ ਸੀ। ਆ ਹਰਮਨ ਨੂੰ ਇੱਥੇ ਮੈਂ ਕਿਹਾ ਆ ਮੋਟਰਸਾਈਕਲ ਜਿਹੇ ਨਾਲ ਪੰਗੇ ਲਈ ਜਾਂਦੇ ਸੀ, ਮੈਂ ਕਿਹਾ ਕਿਤੇ ਊਂ ਨਾ ਸੱਟ ਸੁੱਟ ਲਵੇ ਉੱਤੇ ਕਿਤੇ।
ਉਹ ਨਹੀਂ, ਅੱਜ ਮੈਂ ਵੀ ਕੰਮ ਛੇਤੀ ਨਿਬੜ ਗਿਆ ਤੀ। ਆ ਵੀਰਪਾਲ ਕਹਿੰਦੀ ਘਰੇ ਵਗ ਜਾ ਭੈਣੇ, ਕੰਮ ਨਿਬੜ ਗਿਆ ਆ, ਤਾਂ ਕਰਕੇ ਆ ਗਈ ਤੀਗੀ।
ਤੂੰ ਐਡੀ ਛੇਤੀ ਕਿਉਂ ਨਹੀਂ ਹੁੰਦੀ ਪਾਲੋ, ਦੁੱਧ ਦਾ ਲਿਆਇਆ ਕਰ।
ਕੋਈ ਨੀ, ਦੁੱਧ ਤੂੰ ਫੜਾ ਜੀ ਘੁੱਟ। ਕੱਲ ਤੂੰ ਕਹਿੰਦੀ ਆ, ਕਹਿੰਦੀ ਸਾਰੇ ਕੰਮ ਕਰ ਲੂ, ਅੱਧੇ ਤਾਂ ਅੱਜ ਉਹਨੇ ਕਰ ਲਏ ਸੀਗੇ।
ਚਲ ਕੋਈ ਗੱਲ ਨਹੀਂ, ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਚਾਹ ਬਣਾ ਦਿੰਦੀ ਤੇਰੇ ਚਾਚੇ ਵਾਸਤੇ।
ਨਾ ਨਾ ਨਾ, ਬਸ ਚਾਹ ਬਸ,
ਹੁਣੀ ਆਏ ਤੀ ਮੰਮੀ, ਕਹਿੰਦੀ ਤੀ ਬਸ ਆਇਓ।
ਤੂੰ ਬਾਗ ਚੱਲ ਪਾਲੋ। ਆ ਹਰਮਨ ਨਾਲ ਮੈਂ ਥੋੜੀ ਗੱਲ ਕਰੀ ਜਾਂਦਾ।
ਮੈਂ ਆਉਣੀ ਆ, ਚੰਗਾ।
ਚੰਗਾ ਮੰਮੀ।
ਮੇਰੀ ਗੱਲ ਸੁਣ ਹਰਮਨ, ਜਿਹੜੀ ਗੱਲ ਰਹਿ ਗਈ ਨਾ ਵਿਚਾਲੇ, ਕੱਲ ਨੂੰ ਤਿਆਰ ਰਹੀਂ, ਕੱਲ ਨੂੰ ਕਰੂੰਗਾ ਤੇਰੇ ਨਾਲ ਗੱਲ, ਚੰਗਾ?
ਚਾਚਾ ਕੀ ਬੋਲੀ ਜਾਂਦਾ, ਸੱਚੀ ਮੇਰੇ ਕੁਛ ਸਮਝ ਚ ਨਹੀਂ ਆ ਰਿਹਾ।
ਉਹ ਕੋਈ ਨਾ, ਤੈਨੂੰ ਸਮਝਾਉਂਗਾ ਸਮਝਾਉਂਗਾ, ਕਿਹੜਾ ਕਿਹੜਾ ਤਾਂ ਉਪਰਾ ਲੱਗਦਾ ਹੁੰਦਾ। ਠੀਕ ਆ, ਮੈਂ ਚੱਲਦਾ, ਕੱਲ ਨੂੰ ਆਊਂਗਾ।
ਇਹ ਕੀ ਗੱਲਾਂ ਹੀ ਕਰਕੇ ਚਾਚਾ, ਉਹੀ ਕਹਿੰਦਾ ਹੋਣਾ ਕੁਛ, ਪੜ੍ਹਾਈ ਦੀ ਉਹ ਗੱਲ ਕਰਦਾ ਹੋਣਾ। ਇੰਨਾ ਤਾਂ ਵਧੀਆ ਗਾ ਵਿਚਾਰਾ, ਮੈਂ ਵੀ ਸੋਚੀ ਜਾਂਦੀ ਹਾਂ।
ਇਹ ਚਾਚਾ ਕੀ ਗੱਲਾਂ ਨੇ।
ਹਰਮਨ।
ਹਾਂ ਮੰਮੀ।
ਚੰਗਾ ਪੁੱਤ, ਮੈਂ ਜਾ ਆਵਾਂ ਕੰਮ ਤੇ, ਚੰਗਾ।
ਚੰਗਾ, ਵਗ ਜਾਓ।
ਹਾਂ, ਉਹ ਤੇਰੀ ਮਾਸੀ ਐ ਕਹਿੰਦੀ, ਕਹਿੰਦੀ ਹੱਥ ਨੇ ਜੇ ਰੋਟੀ ਪਕਾ ਜੀ, ਮੈਂ ਰੋਟੀ ਪਕਾਇਆ, ਮੈਂ ਚਾਰ ਕੀ ਰੋਟੀਆਂ ਨੇਗੀਆਂ।
ਅੱਛਾ।
ਹਾਂ।
ਆਪਣੀ ਬਣਾ ਲਾਂ ਮੈਂ ਘਰੇ ਫਿਰ?
ਹਾਂ, ਆਪਣੀ ਬਣਾ ਲਈ। ਹਾਂ, ਬਸ ਮੈਂ ਆ ਜਾਣੀ ਹੁਣੀ।
ਚੰਗਾ।
ਚੰਗਾ, ਆਏ ਮੂੰਹ ਕੀਤਾ ਪੁੱਤ, ਕੋਈ ਗੱਲ ਹੈਗੀ?
ਉਹ ਨਾ ਮੰਮੀ, ਕੋਈ ਗੱਲ ਨਹੀਂ ਹੈਗੀ, ਨਹੀਂ ਲੱਗਦਾ ਤੁਹਾਨੂੰ।
ਚੱਲ ਠੀਕ ਆ, ਚੰਗਾ।
ਜਾ ਆਓ ਤੁਸੀਂ, ਕੋਈ ਨਹੀਂ।
ਚੰਗਾ।
ਮੰਮੀ ਨੂੰ ਕੀ ਦੱਸਾਂ ਮੈਂ ਵੀ ਮੈਂ ਚਾਚੇ ਤੋਂ ਕਿਤਾਬਾਂ ਮੰਗਾਈਆਂ ਨੇ, ਇੰਨੇ ਪੈਸਿਆਂ ਦੀਆਂ ਆਉਣਗੀਆਂ। ਉੱਤੋਂ ਚਾਚਾ ਗੱਲਾਂ ਵੀ ਇਹੋ ਜਿਹੀਆਂ ਕਰ ਗਿਆ। ਦਿਮਾਗ 'ਚ ਨਾ ਬਾਹਲੀਆਂ ਗੱਲਾਂ ਘੁੰਮੀ ਜਾਂਦੀਆਂ ਨੇ ਸੱਚੀ। ਉਹੀ ਸੋਚੀ ਜਾਂਦੀ ਹਾਂ ਕਿ ਮੈਂ ਪਤਾ ਨਹੀਂ ਲੱਗ ਰਿਹਾ।
ਲੈ ਆਓ ਫਿਰਦੀ ਹੈ ਸੰਭਰ ਦੀ। ਹੂੰ, ਲੱਗਦਾ ਪਾਲੋ ਤਾਂ ਲੰਘ ਗਈ। ਮੈਂ ਤਾਂ ਉਸੇ ਦੇ ਪਹਿਰੇ ਤੇ ਹੀ ਖੜਾ ਸੀ, ਹੁਣੇ ਰੋਟੀਆਂ ਪਕਾ ਕੇ ਆਊਗੀ। ਹੂੰ, ਘੱਟੋ ਘੱਟ ਇਹਨੂੰ ਦੋ ਘੰਟੇ ਲੱਗਣਗੇ ਤੇ ਦੋ ਘੰਟਿਆਂ ਦੇ ਵਿੱਚ ਤਾਂ ਮੈਂ ਚੱਲ ਚੱਲੀਏ। ਲੱਗਦਾ ਅੱਜ ਤਾਂ ਤਾਣੀ ਬਣੀ ਹੈ, ਉਦੋਂ ਤਾਂ ਵੀ ਉਲਝ ਗਈ ਸੀਗੀ। ਚੱਲ ਵੀ ਮਿੱਤਰ ਲੱਕੀ ਸਿਆਂ, ਅੱਜ ਤਾਂ ਤੇਰੀ ਕਿਸਮਤ ਖੋਲਣ ਵਾਲੀ ਆ, ਉਹ ਵੀ ਇੰਨੀ ਸਸਤੀ ਅੱਠ ਦਸ ਹਜ਼ਾਰ ਚ।
ਚਾਚਾ।
ਹਰਮਨ।
ਆਜ ਚਾਚਾ।
ਕਿਉਂ ਆ ਝਾੜੂ ਕੋ ਲਾ ਰਹੀ ਹੈ ਤੂੰ? ਇਹਨੂੰ ਛੱਡ ਪਰਾਂ, ਮੈਂ ਲਾ ਦੂੰਗਾ।
ਨਾ ਮੰਮੀ ਵਿਚਾਰੀ ਫਿਰ ਖੱਪਦੀ ਰਹਿੰਦੀ ਹੈ, ਫਿਰ ਮੈਂ ਕੀ ਸੋਚਿਆ ਮੈਂ ਲਾ ਦਾਂ ਚੱਲ।
ਆ ਕੋਈ ਗੱਲ ਨਹੀਂ, ਜੇ ਇੱਕ ਪਾਸੇ ਬੰਦਾ ਖੱਪ ਰਿਹਾ ਨਾ ਤਾਂ ਦੂਜੇ ਪਾਸੇ ਬੰਦੇ ਦੀ ਜ਼ਿੰਦਗੀ ਵੀ ਬਣਦੀ ਹੈ। ਜੇ ਹੁਣ ਤੇਰੀ ਲਾ ਲਾ, ਹੁਣ ਤੇਰੀ ਜ਼ਿੰਦਗੀ ਬਣਾਉਣ ਦਾ ਠੇਕਾ ਮੈਂ ਲਿਆ ਹੋਇਆ ਹੈਗਾ। ਹੈਂ?
ਚਾਚਾ ਬਾਹਲੀ ਮਖੌਲ ਕਰਦਾ ਤੂੰ ਤਾਂ।
ਉਹ ਲੈ, ਮਖੌਲ ਵਾਲੀ ਕੀ ਗੱਲ ਹੈ ਚ? ਮਖੌਲ ਤਾਂ ਉਹ ਹੁੰਦੇ ਆ ਜਿਹੜੇ ਬੰਦਾ ਸਿਰਫ ਗੱਲਾਂ ਕਰ ਸਕਦਾ, ਉਹ ਗੱਲਾਂ ਨੂੰ ਕਦੇ ਪੂਰੀਆਂ ਨਹੀਂ ਕਰ ਸਕਦਾ। ਮੈਂ ਤਾਂ ਜਿਹੜੀ ਗੱਲ ਤੂੰ ਕਹੇਂਗੀ ਤੇਰੇ ਮੂੰਹ ਦੇ ਬੋਲ ਪਕਾਉਣਾ।
ਉਹ ਚਾਚਾ, ਕਿਤਾਬਾਂ ਦਾ ਕੀ ਬਣਿਆ?
ਕਿਤਾਬਾਂ ਤਾਂ ਮੈਂ ਲੈ ਆਇਆ ਸੀਗਾ ਤੇ ਮੈਂ ਲੈ ਕੇ ਵੀ ਆਉਂਗਾ।
ਅੱਛਾ। ਉਹ ਫਿਰ ਮੇਰੇ ਕਲਾਸਾਂ ਸਟਾਰਟ ਹੋਣਗੀਆਂ ਨਾ, ਤੇ ਮੈਨੂੰ ਚਾਹੀਦੀਆਂ ਸੀਗੀਆਂ।
ਅੱਜ ਹੀ ਚਾਹੀਦੀ?
ਨਾ, ਇਹ ਤਾਂ ਪਰਸੋਂ ਤੱਕ ਦੇ ਦੀ, ਕੋਈ ਨਾ।
ਬਸ ਫਿਰ ਕੋਈ ਗੱਲ ਨਹੀਂ, ਪਰਸੋਂ ਦੀ ਕੀ ਗੱਲ ਹੈ, ਤੂੰ ਮੇਰੀ ਗੱਲ ਨੂੰ ਮੰਨ ਲਾ ਤੇ ਹੁਣੀ ਚੱਕ ਲਿਆਉਂਗਾ ਮੈਂ ਨਾਲ ਮੈਂ ਕਿਤਾਬਾਂ।
ਕੀ ਗੱਲ ਮੰਨਾਂ ਚਾਚਾ ਤੇਰੀ ਮੈਂ?
ਤੂੰ ਗੱਲ ਨੂੰ ਸਮਝੀ ਨਹੀਂ?
ਨਾ, ਮੈਂ ਨਹੀਂ ਸਮਝੀ।
ਕਮਾਲ ਦੀ ਗੱਲ ਆ, ਮੈਂ ਤੇਰੇ ਲਈ ਇੰਨਾ ਕੁਝ ਕਰ ਰਿਹਾ ਤੇ ਤੂੰ ਮੇਰੀ ਗੱਲ ਨੂੰ ਪੂਰਾ ਵੀ ਨਹੀਂ ਸਮਝ ਸਕੀ। ਕੱਲ ਮੈਂ ਤੈਨੂੰ ਕਿੰਨਾ ਮੱਥਾ ਮਾਰ ਕੇ ਗਿਆ ਸੀਗਾ, ਗੱਲ ਆਦ ਵਿਚਾਲੇ ਰਹਿ ਗਈ। ਤੈਨੂੰ ਸਮਝਣਾ ਚਾਹੀਦਾ ਉਹ ਤੂੰ ਕਿਹੜੀ ਜਨਰੇਸ਼ਨ ਦੀ ਕੁੜੀ ਆ। ਇੰਨਾ ਤਾਂ ਕੁੜੀ ਨੂੰ ਗੱਲਾਂ ਕਹਦੇ ਮਾੜੇ ਜਿਹੇ ਨਾਲ ਸਮਝ ਜਾਂਦੀਆਂ ਨੇ।
ਚਾਚਾ, ਤੂੰ ਕੀ ਬੋਲੀ ਜਾਂਦਾ ਗਾ? ਨਾਲੇ ਮੇਰਾ ਨਾ ਇਹੋ ਜਿਹੇ ਕਾਸੇ 'ਚ ਦਿਮਾਗ ਨਹੀਂ ਹੈਗਾ।
ਉਹ ਜੇ ਦਿਮਾਗ ਨਹੀਂ ਹੈਗਾ, ਜੇ ਭੋਲੀਆਂ ਸ਼ਰੀਫ ਆ, ਤਾਂ ਹੀ ਤਾਂ ਫਿਰ ਤੈਨੂੰ ਚੁਣਿਆ ਮੈਂ, ਨਹੀਂ ਹੋਰ ਸ਼ਹਿਰਾਂ ਬਥੇਰੀਆਂ ਫਿਰਦੀਆਂ ਨੇ। ਮੈਂ ਤੈਨੂੰ ਗੱਲ ਦੱਸਦਾ, ਸ਼ਾਇਦ ਤੈਨੂੰ ਗੱਲ ਸਮਝ ਆ ਜੇ। ਦੇਖ, ਜਿਹੜੀ ਮੇਰੀ ਘਰ ਵਾਲੀ ਹੈ ਨਾ, ਉਹਦੇ ਨਾਲ ਮੇਰੀ ਲੜਾਈ ਰਹਿੰਦੀ ਆ, ਉਹਦੇ ਨਾਲ ਮੇਰੀ ਬਣਦੀ ਨਹੀਂ, ਬਿਲਕੁਲ ਵੀ ਨਹੀਂ ਬਣਦੀ। ਮੈਂ ਉਹਨੂੰ ਦੇਖ ਕੇ ਇੱਕ ਪਰਸੈਂਟ ਖੁਸ਼ ਵੀ ਨਹੀਂ ਹੈਗਾ। ਉਹਨੂੰ ਦੇਖ ਕੇ ਮੈਨੂੰ ਗੁੱਸਾ ਚੜਦਾ ਵੀ ਮੈਂ ਤਲਾਕ ਦੇ ਦਾਂ ਤੇ ਮੈਂ ਕੋਈ ਹੋਰ ਲੈ ਆਵਾਂ, ਤੇ ਮੈਂ ਲੈ ਕੇ ਕਿਹਦੇ ਵਰਗੀ ਆਵਾਂ? ਤੇਰੇ ਵਰਗੀ।
ਚਾਚਾ, ਤੂੰ ਕੀ ਬੋਲੀ ਜਾਂਦਾ ਗਾ?
ਮੇਰੇ ਕਹਿਣ ਦਾ ਮਤਲਬ ਇਹ ਆ ਵੀ ਦੇਖ, ਤੈਨੂੰ ਪੈਸਾ ਟਕਾ ਵੀ ਮਿਲੂਗਾ, ਜਿੰਨਾ ਤੂੰ ਪੜ੍ਹਨਾ ਚਾਹੁੰਦੀ ਹੈ ਪੜ੍ਹ ਲਾ, ਤੈਨੂੰ ਸਭ ਕੁਝ ਮਿਲੂਗਾ, ਠੀਕ ਆ? ਪੈਸਾ, ਸ਼ੋਹਰਤ, ਤੈਨੂੰ ਜਿਹੜੀ ਚੀਜ਼ ਦੀ ਲੋੜ ਆ, ਤੈਨੂੰ ਪਤਾ ਨਾ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਮੇਰੇ ਘਰੇ ਸਾਰਾ ਕੁਛ ਆ। ਬਸ ਤੂੰ ਇੱਕ ਵਾਰ ਮੈਨੂੰ ਹਾਂ ਕਰ ਦੇ।
ਚਾਚਾ, ਤੈਨੂੰ ਪਤਾ ਮੈਂ ਕਿਹੋ ਜਿਹਾ ਸਮਝਿਆ ਸੀਗਾ ਤੇ ਤੂੰ ਕੀ ਨਿਕਲ ਗਿਆ।
ਉਹੀ ਤਾਂ ਤੈਨੂੰ ਗੱਲ ਕਰਦਾ, ਮੈਂ ਵੀ ਤੈਨੂੰ ਕਿਹੋ ਜਿਹੀ ਸਮਝਿਆ ਸੀ, ਤੂੰ ਕਿਹੋ ਜਿਹੀ ਨਿਕਲੀ। ਮੈਨੂੰ ਸਮਝਿਆ ਸੀ ਮੈਂ ਤਾਂ ਤੂੰ ਮੈਨੂੰ ਹਾਂ ਕਰੇਂਗੀ, ਪਰ ਮੈਂ ਸੋਚ ਕੇ ਆਇਆ ਹਰਮਨ ਵੀ ਜੇ ਹਾਂ ਹੋ ਗਈ ਤਾਂ ਵੀ ਠੀਕ ਹੈ, ਜੇ ਨਾ ਹੋ ਗਈ ਫਿਰ ਤਾਂ ਵੀ ਠੀਕ ਹੈ।
ਚਾਚਾ, ਪਰੇ ਹੋ ਜਾ ਮੇਰੇ ਤੋਂ, ਮੈਨੂੰ ਨਹੀਂ ਲੋੜ ਹੈਗੀ ਕਿਤਾਬਾਂ ਦੀ, ਮੈਂ ਤਾਂ ਆਪ ਹੀ ਲੈ ਲੂੰਗੀ ਕੋਈ ਨਾ।
ਕਿਹੋ ਜਿਹੀਆਂ ਗੱਲਾਂ ਕਰਦੀ ਤੂੰ? ਪੜ੍ਹਾਈ ਬਿਨਾਂ ਵੀ ਸਰਿਆ ਕਿਸੇ ਕਦੇ ਕਿਸੇ ਦਾ? ਨਾ ਤੇਰਾ ਪੜ੍ਹਾਈ ਬਿਨਾਂ ਸਰੇ ਤੇ ਨਾ ਮੇਰਾ ਤੇਰੇ ਬਿਨਾਂ ਸਰੇ। ਦੇਖ ਹਰਮਨ, ਗੱਲ ਨੂੰ ਸਮਝ। ਦੇਖ, ਇੱਥੇ ਕੋਈ ਨਹੀਂ ਹੈਗਾ, ਨਾ ਹੀ ਇੱਥੇ ਕਿਸੇ ਕੋ ਗੱਲ ਕਰਨੀ ਆ। ਮੈਂ ਨਹੀਂ ਕਿਸੇ ਕੋ ਗੱਲ ਕਰਨੀ, ਤੂੰ ਨਹੀਂ ਕਿਸੇ ਕੋ ਗੱਲ ਕਰਨੀ, ਹੈਨਾ? ਆਪਣੀ ਗੱਲ ਇਹ ਇੱਥੇ ਹੀ ਦੱਬੀ ਜਾਊਗੀ।
ਚਾਚਾ, ਜੇ ਮੇਰੀ ਮੰਮੀ ਨੂੰ ਪਤਾ ਲੱਗ ਗਿਆ ਨਾ, ਉਹ ਵਿਚਾਰੀ ਜਮੀ ਟੁੱਟ ਜੂਗੀ।
ਉਹ ਲੈ, ਮ- ਮੰਮੀ ਕਿੱਥੇ ਟੁੱਟੂਗੀ?
ਉਹ ਤਾਂ ਪਹਿਲੀ ਇੰਨੀ ਔਖੀ ਹੈਗੀ।
ਮੰਮੀ ਨੂੰ ਤਾਂ ਮੈਂ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਮੰਮੀ ਦਾ ਕੰਮ ਕਰੀ ਜਾਂਦੀ ਆ, ਉਹਨੂੰ ਪੈਸੇ ਮੈਂ ਆਪੇ ਦੇ ਦੂੰਗਾ, ਜਿਹੜੇ ਪੈਸੇ ਲੈਣੇ ਉਹ ਵੀ ਛੱਡੇ, ਮੈਂ ਕੁਛ ਨਹੀਂ ਕਰਦਾ, ਬਸ ਤੂੰ ਇੱਕ ਵਾਰ ਮੰਨ ਜਾ।
ਚਾਚਾ, ਤੂੰ ਵਗ ਜਾ ਉਰੋਂ।
ਉਹ ਕਿਹੋ ਜਿਹੀਆਂ ਗੱਲਾਂ ਕਰਦੀ ਹਰਮਨ, ਐ ਮੈਂ ਜਾਣ ਵਾਲਾ ਨਹੀਂ ਹੈਗਾ, ਫਿਰ ਤੂੰ ਮੇਰੀ ਅੜੀ ਨਹੀਂ ਦੇਖੀ। ਮੇਰੀ ਗੱਲ ਸੁਣ, ਤੈਨੂੰ ਮੈਂ ਸਮਝਾਉਣਾ। ਦੇਖ, ਇਸ 'ਚ ਕੋਈ ਸੰਗਣ ਵਾਲੀ ਗੱਲ ਨਹੀਂ ਹੈਗੀ, ਸਭ ਕੁਝ ਨਾਰਮਲ ਆ। ਤੂੰ ਇੱਕ ਵਾਰ ਬਸ ਮੇਰੀ ਗੱਲ ਮੰਨ ਲੈ,
ਇਹ ਕੀ ਹੋ ਰਿਹਾ ਹੈਗਾ
ਚਾਚਾ।
ਮੇਰੀ ਗੱਲ ਮੰਨ ਲੈ।
ਹੈ? ਲੱਕੀ, ਤੇਰੇ ਪੈਸੇ ਮੈਂ ਜ਼ਰੂਰ ਦੇਣੇ ਆ, ਪਰ ਅਸੀਂ ਆਹ ਕੰਮਾਂ ਦੇ ਨਹੀਂ ਦੇਣੇ ਜਿਹੜੇ ਤੂੰ ਕਰਦਾਗਾ।
ਉਹ ਹਾਲੇ ਤੂੰ ਗੱਲ ਨਹੀਂ ਸਮਝੀ। ਇਹ ਨਾ ਇਹਨੇ ਕਿਤਾਬਾਂ ਮੰਗਾਈਆਂ ਸੀਗੀਆਂ ਮੈਥੋਂ, ਮੈਨੂੰ ਕਹਿੰਦੀ ਅੱਠ ਦਸ ਹਜ਼ਾਰ ਦੀਆਂ ਮੈਨੂੰ ਕਿਤਾਬਾਂ ਲਿਆ ਦੇ। ਉਹ ਕਿਤਾਬਾਂ ਲਿਆਂਦੀਆਂ ਸੀਗੀਆਂ ਤੇ ਬਸ ਉਹਦੇ ਕਰਕੇ ਮੈਂ ਸੋਚਿਆ ਵੀ ਚੱਲ।
ਅੱਛਾ, ਫਿਰ ਉਹ ਕਿਤਾਬਾਂ ਦਾ ਮੁੱਲ ਚੱਕ ਰਿਹਾ ਤੂੰ ਹੈ?
ਨਾ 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 ਨਾ, ਮੇਰੇ ਕਹਿਣ ਦਾ ਮਤਲਬ ਉਹ ਨਹੀਂ ਸੀਗਾ। ਦੇਖੋ, ਮੈਂ ਕਿਹਾ ਅੱਠ ਦਸ ਹਜ਼ਾਰ ਦੀਆਂ ਕਿਤਾਬਾਂ ਹੋ ਗਈਆਂ, ਚਾਰ ਪੰਜ ਹਜ਼ਾਰ ਰੁਪਇਆ ਮੈਂ ਤੈਥੋਂ ਲੈਣਾਗਾ।
ਲੱਕੀ,
ਮੈਂ ਕਿਹਾ ਚੱਲ ਪੰਦਰਾਂ ਕੁ ਹਜ਼ਾਰ ਰੁਪਇਆ ਵਾਧਾ ਵੀ ਜੇਕਰ ਪੂਰਾ ਹੁੰਦਾ ਤਾਂ।
ਇਹ ਪੂਰਾ ਐ ਹੋਊਗਾ ਹੈ? ਤੂੰ ਮੈਥੋਂ ਪੈਸੇ ਮੰਗ, ਤੂੰ ਮੈਨੂੰ ਕਹਿ ਨਾ ਪੈਸਿਆਂ ਨੂੰ, ਤੂੰ ਮੇਰੀ ਧੀ ਨੂੰ ਕਿਵੇਂ ਹੱਥ ਪਾਈ ਜਾਨਾਗਾ?
ਮੈਂ ਤੈਨੂੰ ਗੱਲਾਂ ਗੱਲਾਂ 'ਚ ਕਿਹਾ ਤਾਂ ਸੀ, ਤੂੰ ਕਹਿੰਦਾ ਸੀ ਪੈਨਸ਼ਨ ਆਉਣ ਵਾਲੀ ਆ, ਫਿਰ ਯਾਰ ਉਹ
ਪਿਲਸਣ ਆਉਣ ਵਾਲੀ ਕਿਹਾ ਤੀ ਤੈਨੂੰ, ਇਹ ਨਹੀਂ ਤੀ ਕਿਹਾ ਵੀ ਤੈਨੂੰ ਅਸੀਂ ਪੈਸੇ ਦਿੰਦੇ ਨਹੀਂ ਹੈਗੇ। ਤੂੰ ਫਿਰ ਮੈਥੋਂ ਇਹ ਗੱਲ ਕਿਉਂ ਛਪਾਈ ਵੀ ਕਿਤਾਬਾਂ ਵਾਲੀ?
ਨਾਲੇ ਨਾਲੇ ਦੇਖ, ਮੈਂ ਤਾਂ ਮੈਂ ਦੇਖ ਇੱਥੇ ਕੁਛ ਗਲਤ ਨਹੀਂ ਸੀ, ਮੈਨੂੰ ਸਮਝਾ ਰਿਹਾ ਸੀ ਵੀ ਅੱਜ ਕੱਲ੍ਹ ਲੋਕ ਕਿੰਨੇ ਗੰਦੇ ਨੇ ਵੀ ਆਹ ਹਰਕਤਾਂ ਕਰਦੇ ਆ।
ਅੱਛਾ ਅੱਛਾ ਅੱਛਾ, ਐ ਸਮਝਾਉਂਦਾ ਸੀ। ਸ਼ਾਬਾਸ਼ ਏ ਤੇਰੇ ਲੱਕੀ ਐ ਸਮਝਾਉਣ ਦਾ। ਮੈਂ ਤਾਂ ਤੈਨੂੰ ਬਹੁਤ ਸਮਝਦਾਰ ਸਮਝਿਆ ਸੀਗਾ ਵੀ ਤੂੰ ਇਹੋ ਜਿਹੀਆਂ ਕਰਤੂਤਾਂ ਨਾ ਕਰੇਂਗਾ।
ਕੋਈ ਗੱਲ ਨਹੀਂ, ਆਹ ਥੱਪੜ ਤਾਂ ਤੂੰ ਮੇਰੇ ਮਾਰਿਆ।
ਮੇਰੇ ਘਰੋਂ ਬਾਹਰ ਹੋ ਜਾ। ਗਰੀਬ ਜ਼ਰੂਰ ਹੈ ਪਰ ਕਿਸੇ ਤੋਂ ਡਰਦੇ ਨਹੀਂ ਹੈਗੇ। ਜੁੱਤੀ ਦੇਖ ਲੈ ਪੈਰ 'ਚ। ਨਾ ਮੈਨੂੰ ਗੱਲ ਦੱਸ, ਤੇਰੇ ਮੂੰਹ ਨਹੀਂ ਹੈਗਾ ਨਾਲ ਲਾਇਆ ਹੋਇਆ ਨਾ, ਤੂੰ ਮੈਨੂੰ ਕਿਉਂ ਨਹੀਂ ਦੱਸਦੀ ਇੰਨੀਆਂ ਜਿਹੀਆਂ ਹਰਕਤਾਂ?
ਮੰਮੀ, ਮੈਨੂੰ ਪਤਾ ਹੀ ਨਹੀਂ ਸੀਗਾ, ਅੱਜ ਹੀ ਇਹ ਕੁਝ ਕਰਨ ਲੱਗੇ ਨੇ ਤੇ ਤੁਸੀਂ ਆ ਗਏ ਟਾਈਮ ਤੇ।
ਅੱਜ ਹੀ ਕਰਨ ਲੱਗੇ ਨੇ। ਇਹ ਸ਼ੱਕ ਤਾਂ ਮੈਨੂੰ ਥੋੜਾ ਥੋੜਾ ਉਦੋਂ ਹੋ ਗਿਆ ਸੀ ਜਦੋਂ ਉੱਥੇ ਉਹ ਹਰਕਤ ਜੀ ਕਰਦਾ ਸੀਗਾ। ਜਦੋਂ ਮੈਂ ਆਈ ਤੀ, ਮੈਂ ਗੱਲ ਐਂ ਟਾਲ ਗਈ ਵੀ ਚੱਲ ਕੋਈ ਨਹੀਂ, ਕੋਈ ਚੀਜ਼ ਹੋਊ ਜਾਂ ਕੋਈ ਗੱਲ ਹੋਊ, ਤਾਂ ਇਹ ਕਿਤਾਬਾਂ ਮੰਗਾਉਣੀਆਂ ਤੀ, ਤਾਂ ਮੈਨੂੰ ਕਿਉਂ ਨਹੀਂ ਕਿਹਾ?
ਮੰਮੀ ਮੈਨੂੰ ਮੰਮੀ ਮੈਨੂੰ ਤਾਂ ਐਂ ਸੀਗਾ ਵੀ ਆਪਾਂ ਗਰੀਬ ਆ ਨਾ, ਉਹ ਆਪਣਾ ਸਾਥ ਦਿੰਦਾਗਾ, ਪਰ ਮੈਨੂੰ ਕੀ ਪਤਾ ਸੀਗਾ ਵੀ ਉਹ ਮਨ 'ਚ ਇੰਨਾ ਕੁਝ ਰੱਖੀ ਬੈਠਾਗਾ।
ਨਹੀਂ ਅੱਜ ਕੱਲ ਕੋਈ ਨਹੀਂ, ਅੱਜ ਕੱਲ ਸਭ ਮਤਲਬੀ ਯਾਰ ਨੇ, ਕੋਈ ਨਹੀਂ ਕਿਸੇ ਗਰੀਬ ਗੁਰਬੇ ਦਾ। ਪਤਾ ਕੀ ਆ, ਜੇ ਹੱਥ 'ਚ ਹੈਗੀ ਆ ਤਾਂ ਖਾ ਲੈ, ਨਹੀਂ ਅਗਲਾ ਪਾਸਾ ਮਾਰਦਾ। ਅਗਲਾ ਕਹਿੰਦਾ ਆਪਾਂ ਇਹਨਾਂ ਤੋਂ ਕੀ ਟਿੰਡੀਆਂ ਲੈਣੀਆਂ ਨੇ।
ਸੱਚੀ ਗੱਲ ਆ।
ਕਿਸੇ ਗਾਉ ਨੂੰ ਦੌੜ ਰਿਹਾ ਤੀ ਉਹ। ਜੇ ਨਾ ਮੈਂ ਆਉਂਦੀ ਤਾਂ ਇੱਥੇ ਪਤਾ ਨਹੀਂ ਕੀ ਕਾਨ ਹੋਣਾ ਤੀਗਾ। ਤੇਰੇ ਕਿਹੜਾ ਮੂੰਹ 'ਚ ਜ਼ਬਾਨ ਆ ਵੀ ਤੈਂ ਬੋਲਣਾ ਕੁਛ?
ਕੋਈ ਨਾ ਮੰਮੀ, ਮੈਂ ਤਾਂ ਆਪ ਹੀ ਲੈ ਲੂੰਗੀ ਕਿਤਾਬਾਂ ਕਿਤੇ ਕੰਮ ਕਰਕੇ।
ਲੈ ਲੂੰ ਕਿਤੇ ਕੰਮ ਕਰਕੇ, ਕੰਮ ਕਰਨੇ ਦੀ ਲੋੜ ਹੀ ਨਹੀਂ। ਪਹਿਲਾਂ ਤੈਨੂੰ ਹੀ ਵਿਆਹ ਕੇ ਤੋਰਦੀ ਆ। ਆ ਘਰ ਜਮਾਈ ਰਹੂਗਾ ਨਾ, ਫੇਰ ਥੋੜਾ ਜਿਹਾ ਮੇਰੇ ਦਿਲ ਨੂੰ ਸ਼ਾਂਤੀ ਮਿਲੂਗੀ। ਫੇਰ ਆਪਦਾ ਜਿਵੇਂ ਮਰਜ਼ੀ ਕੰਮ ਧੰਦਾ ਕਰੀ ਜਾਈਓ ਮਿਲ ਕੇ ਦੋਮੋ ਜਣੇ, ਨਾਲੇ ਮੈਨੂੰ ਸਹਾਰਾ ਹੋ ਜਾਊਗਾ। ਐ ਤਾਂ ਨਹੀਂ ਸਾਲਾ ਕੋਈ ਅੱਖ ਚੱਕ ਕੇ ਝਾਕ ਜੂ ਘਰ ਕੰਨੀ ਨੂੰ। ਹੈਂ, ਉਹਨੇ ਤਾਂ ਐ ਸਮਝਿਆ ਤੀ ਵੀ ਖਾਨੀ ਗਰੀਬ ਨੇ ਤਾਂ ਐਂ ਹੱਥ ਥੱਲੇ ਆ ਜਾਣਗੀਆਂ, ਐ ਨਹੀਂ ਪਤਾ ਵੀ ਖਾਖਾਂ ਪਾੜਨ ਵਾਲੀ ਆ ਉਹ। ਮੜ ਜਾ ਬੰਦਿਆਂ ਵਾਂਗੂ ਬਣ ਕੇ ਰਹਿ ਲੈ।
ਮੰਮੀ, ਮੈਨੂੰ ਤਾਂ ਐਂ ਸੀਗਾ ਵੀ ਚਾਚਾ ਆਪਣਾ ਸਾਥ ਦਿੰਦਾਗਾ।
ਚਾਚਾ ਚੂਚਾ ਕੋਈ ਨਹੀਂ, ਡਾਂਗ ਚੱਕ ਲਈ ਹੁਣ ਜਦੋਂ ਘਰੇ ਵੜਿਆ ਨਰਿਆਂ ਕੁੱਟਦੀ। ਜਦੋਂ ਆਊਗਾ ਮੈਂ ਆਪੀ ਸਮਝ ਲੂ, ਮਾਰ ਤੇ ਸਮਾਰ ਤਾਂ ਹੁੰਦੀ ਰਹਿੰਦੀ ਆ ਮਗਰ।
ਬਸ ਹੁਣ ਨਹੀਂ ਆਉਂਦਾ ਮੰਮੀ ਉਹ ਆਪਣੇ ਘਰੇ ਉਹ ਤਾਂ।
ਬਾਹਰ ਕੰਨੀ ਝਾਕ ਕੇ ਵੀ ਤਾਂ ਸਹੀ ਹੁਣ, ਜੇ ਨਾ ਜਵੜੇ ਪਾੜ ਕੇ ਰੱਖਦਾ ਉਹ ਤੇ।
ਕੋਈ ਨਾ ਮੰਮੀ।
ਨਾ ਮੰਮੀ, ਜਾਂ ਕਰ ਲੈ ਕੰਮ, ਦਿਮਾਗ ਹਲਿਆ ਤਾਂ ਮੇਰਾ। ਵੀ ਮੈਂ ਮਰ ਜਾ, ਜੇ ਨਾ ਮੈਂ ਆਉਂਦੀ ਪਤਾ ਨਹੀਂ ਕੀ ਕੁਛ ਹੋਣਾ ਸੀਗਾ। ਹਾਏ ਹਾਏ, ਦਿਲ ਵੀ ਧੜਕ ਧੜਕ ਬੋਲਦਾ ਤੀ। ਚਪੇੜ ਤਾਂ ਉਹਦੇ ਦਿੱਤੀ ਲਾ, ਹੁਣ ਟੈਨਸ਼ਨ ਹੈ ਕੀ ਬਣੂਗਾ। ਚੱਲ ਕੋਈ ਨਹੀਂ, ਕੱਲ ਕਲਾ ਨੂੰ ਉਹਦੇ ਬਾਪ ਕੋਲੇ ਲਾਂਭਾ ਦੇ ਕੇ ਆਉਂ ਵੀ ਅਹੀ ਜੀ ਹਰਕਤ ਕਰਦਾ ਸੀਗਾ। ਕੋਈ ਗੱਲ ਨਹੀਂ।